ਜਿੱਥੇ ਕਿਤੇ ਵੀ ਬਿਰਧ ਆਸ਼ਰਮ ਖੁੱਲੇ ਆ ਨਾ, ਜਿੱਥੇ ਅਨਾਥ ਆਸ਼ਰਮ ਖੁੱਲੇ ਆ, ਅਨਾਥ ਆਸ਼ਰਮ ਤਾਂ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੇ ਮਾਪਿਓ ਮਰ ਜਾਂਦੇ ਆ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਜਿਹੜੇ ਬਿਰਧ ਆਸ਼ਰਮ ਖੁੱਲੇ ਆ ਨਾ, ਇਹ ਬਹੁਤ ਵੱਡਾ ਕੋਹੜ ਆ ਸਾਡੇ ਸਮਾਜ ਵਾਸਤੇ। ਜਿੱਥੇ ਬਜ਼ੁਰਗ ਉਹ ਆਉਂਦੇ ਆ ਜਿਨ੍ਹਾਂ ਦਾ ਤਾਂ ਕੋਈ ਧੀ ਪੁੱਤ ਹੈ ਨਹੀਂ, ਉਹ ਆ ਗਏ ਤਾਂ ਕੋਈ ਗੱਲ ਨਹੀਂ, ਆਉਣਾ ਜਦੋਂ ਸਹਾਰਾ ਹੈ ਨਹੀਂਗਾ। ਪਰ ਇੱਕ ਉਹ ਬਜ਼ੁਰਗ ਆਉਂਦੇ ਆ, ਮਾਤਾ ਹੋ ਗਈਆਂ, ਬਾਪੂ ਹੋ ਗਏ, ਉਹ ਆਉਂਦੇ ਆ ਜਿਨ੍ਹਾਂ ਦੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਧੀਆਂ ਪੁੱਤ ਕਹਿੰਦੇ ਵੀ ਜਾ, ਸਾਰਾ ਕੁਝ ਤੇਥੋਂ ਨਾ ਕਰਵਾ ਲਿਆ, ਨਿਕਲ ਇੱਥੋਂ, ਹੁਣ ਤੇਰਾ ਇੱਥੇ ਕੁਝ ਨਹੀਂਗਾ। ਹੱਥ ਜੋੜ ਕੇ ਬੇਨਤੀ ਕਰਦੇ ਆ ਉਹਨਾਂ ਔਲਾਦਾਂ ਨੂੰ ਜਿਹੜੇ ਕੱਢ ਦਿੰਦੇ ਆ ਨਾ ਘਰੋਂ ਇਸ ਤਰ੍ਹਾਂ ਸਾਰਾ ਕੁਝ ਨਾ ਕਰਵਾ ਕੇ, ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ, ਚਾਹੇ ਦਿਹਾੜੀ ਕਰਦੇ ਹੋਣ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਉਹ ਲੋਕ ਜਿਹੜੇ ਆਸ਼ਰਮਾਂ ਦੇ ਵਿੱਚ ਆ ਕੇ ਸੇਵਾ ਕਰਦੇ ਨੂੰ ਸੰਭਾਲਦੇ ਆ, ਇੱਕ ਉਹ ਲੋਕ ਜਿਹੜੇ ਨੂੰ ਧੱਕਾ ਦੇ ਦਿੰਦੇ। ਮਾਂ ਪਿਓ ਤੋਂ ਵੱਡੀ ਕੋਈ ਪ੍ਰਾਪਰਟੀ ਨਹੀਂ, ਇਹਨਾਂ ਨੂੰ ਸੰਭਾਲਿਆ ਕਰੋ। ਨਾਲੋਂ ਵੀਡੀਓ ਬਣੀ ਜਾਂਦੀ ਹੈ, ਵੀਡੀਓ ਬਣਾਵਾਂਗੇ ਨਾ ਕਿਉਂ ਨਾ ਬਣਾਵਾਂਗੇ, ਕੱਲ ਨੂੰ ਤੁਸੀਂ ਫੇਰ ਅਣਦੇਖੀ ਕਰਦੇ ਹੋ ਤੇ ਤੁਹਾਨੂੰ ਪਤਾ ਤਾਂ ਲੱਗੇ ਵੀ ਕੀ ਕੀਤਾ ਸੀ ਬਾਬੂ ਜੀ। ਜਿਹੜੀਆਂ ਗੱਲਾਂ ਪਹਿਲੇ ਦਿਨ ਜਿੱਦੇ ਆ ਕੇ ਰੋਏ ਆ ਸਾਡੇ ਕੋਲ ਤੁਸੀਂ, ਜਿੱਦੇ ਆ ਕੇ ਆਖਿਆ ਵੀ ਜੇ ਤੁਸੀਂ ਮੈਨੂੰ ਨਾ ਰੱਖਿਆ ਤਾਂ ਮੈਂ ਭੀਖ ਮੰਗੂੰਗਾ, ਠੀਕ ਹੈ।
ਹੂੰ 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 ਮੈਂ ਕਿਹਾ ਹਾਂ।
ਇੱਕ ਕਰੋੜਪਤੀ ਪਿਓ, ਤਿੰਨ ਤਿੰਨ ਪੁੱਤ ਜੰਮ ਕੇ, ਠੀਕ ਹੈ, ਪੋਤੇ ਪੋਤੀਆਂ ਵਾਲਾ ਹੋ ਕੇ ਭੀਖ ਮੰਗਣ ਵਾਸਤੇ ਮਜਬੂਰ ਹੋ ਗਏ।
ਹੂੰ ਹੂੰ
ਉਹ ਜਿਹੜੀਆਂ ਗੱਲਾਂ ਕੀਤੀਆਂ ਸੀ ਇਹਨਾਂ ਨੇ, ਤੁਹਾਡੇ ਆਪਦੇ ਬੇਟੇ ਨੇ ਕਿਹਾ ਵੀ ਚਾਹੇ ਵੀਡੀਓ ਬਣਾ ਲਓ, ਆਪਾਂ ਬਣਾਉਣ ਲੱਗੇ ਆ ਨਾ, ਬਣਾਈ ਜਾਂਦੇ ਆ।
ਹੂੰ ਹੂੰ
ਇੱਕ ਵਾਰੀ ਦੱਸ ਦਿਓ ਇਹਨਾਂ ਨੂੰ ਵੀ ਕਿਹੜੀਆਂ ਗੱਲਾਂ ਉਹਦੇ ਕੀਤੀਆਂ ਸੀ, ਵੀ ਕੀ ਕੀ ਕਰਦੇ ਤੁਹਾਡੇ ਨਾਲ ਇਹ।
ਆਏ ਲੱਗਦਾ ਕੋਈ ਆਇਆ ਲੱਗਦਾ ਜੀ ਬਾਹਰ।
ਕੌਣ ਆ?
ਲੱਗਦੇ ਆ ਕੋਈ ਦੋ ਜਣੇ ਆ।
ਨਵੇਂ ਆ ਬੰਦੇ ਹਨਾ
ਕੌਣ ਤੁਹਾਡੇ ਦਾ? ਇੱਕ ਤਾਂ ਮੇਰੇ ਵਾਲਾ ਛੋਟਾ ਲੱਗਦਾ ਤੇ ਆਹ ਵੱਡਾ, ਇਹਨੇ ਵੀ ਪੱਗ ਅੱਜ ਪੱਗ ਬੰਨ ਲਈ ਇਹਨੇ।
ਤੁਹਾਡੇ ਵਾਲੇ ਬੇਟੇ ਸਿਰ ਤੇ ਅੱਜ ਕਿਵੇਂ ਯਾਦ ਆ ਗਈ ਇਹਨਾਂ ਨੂੰ?
ਹਾਂ, ਇਹ ਦੋਨੇ ਮੇਰੀ ਹੈ ਜੀ। ਪਤਾ ਨਹੀਂ ਜੀ ਹੁਣ ਕਿਵੇਂ ਆਏ ਇਹ। ਚੱਲ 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 ਤੇ ਕੰਮ ਕਰਿਆ ਹੈ।
ਬਜ਼ੁਰਗਾਂ ਨੂੰ ਲੈਣ ਆਏ ਆ। ਹੁਣ ਦੱਸ ਤਾਂ ਬਜ਼ੁਰਗਾਂ ਨੇ ਪਛਾਣ ਲਿਆ ਤੁਹਾਨੂੰ, ਸ਼ਰਮ ਵਾਲੀ ਆ ਰਹੀ ਸੀ। ਆ ਤੁਹਾਡੇ ਵਰਗੇ ਦੇ ਧੱਕੇ ਬਜ਼ੁਰਗ ਬੈਠੇ ਆ ਸਾਰੇ, ਠੀਕ ਹੈ। ਇੱਥੇ ਨਹੀਂ ਆਪਾਂ ਗੱਲ ਕਰ ਸਕਦੇ, ਆਪਾਂ ਬਾਹਰ ਗੱਲ ਕਰਾਂਗੇ। ਆਓ ਸੇਠ ਜੀ, ਕੋਈ ਗੱਲ ਨਹੀਂ ਕਰਦੇ, ਆਪਾਂ ਗੱਲ ਕਰ। ਆਓ ਬਲਕਿ ਆਓ, ਆਪਾਂ ਗੱਲ ਕਰੀਏ। ਆ ਕੋਈ ਗੱਲ ਕਰਕੇ ਤੋਰਾਂਗੇ, ਇੰਨਾ ਸੌਖਾ ਤੋਂ ਝੁੱਕ ਕੇ ਤਾਂ ਆਏ ਆ ਨਾ।
ਹਾਂ, ਝੁਕਣ ਵਾਸਤੇ ਆਏ ਹੈ।
ਆਓ ਛੋਟੇ ਜੀ, ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਅਸੀਂ ਪਹਿਲਾਂ ਉੱਥੇ ਬੇਨਤੀ ਤੁਹਾਨੂੰ ਕੀਤੀ ਸੀ, ਤੁਸੀਂ ਕਿਹਾ ਬਾਹਰ ਜਾ ਕੇ ਗੱਲ ਕਰਾਂਗੇ ਜੀ।
ਨਹੀਂ, ਬਾਹਰ ਦੇਖੋ, ਉੱਥੇ ਹੁਣ ਬਜ਼ੁਰਗ ਬੈਠੇ ਆ ਨਾ।
ਹਾਂਜੀ,
ਸੁਖਜੀਤ ਆ ਜਾਓ ਇੱਥੇ, ਆਪਾਂ ਸਾਰੀ ਗੱਲ ਦੱਸ ਕੇ ਉਹਨੂੰ ਫੇਰ ਭੇਜਾਂਗੇ। ਭੈਣ ਜੀ ਆ ਜਾਓ, ਤੁਹਾਡੀ ਸਾਰੀ ਗੱਲਬਾਤ। ਸੇਠ ਜੀ ਠੰਡੇ ਰਹੋ, ਠੀਕ ਹੈ। ਛੋਟੇ ਵੀਰ ਆ ਜਾ, ਅੱਗੇ ਆ ਜਾ, ਕੋਈ ਗੱਲ ਨਹੀਂ, ਆ ਜਾ। ਹੁਣ ਡਰਨਾ ਇਸ ਗੱਲ ਤੋਂ, ਪਬਲਿਕ ਤਾਂ ਤੁਹਾਡੇ ਫਾਦਰ ਸਾਹਿਬ ਨੂੰ ਦੇਖ ਚੁੱਕੀ
ਨਹੀਂ ਜੀ, ਇਹ ਇਹ ਤਾਂ ਮੇਰੇ ਪਾਪਾ ਜੀ।
ਪਾਪਾ ਜੀ ਯਾਦ ਆ ਗਏ,
ਹੁਣ ਤਾਂ।
ਅਸੀਂ ਬਹੁਤ ਬਹੁਤ ਰਿਸਪੈਕਟ ਬਹੁਤ ਰਿਸਪੈਕਟ ਕਰਦੇ ਹਾਂ ਜੀ ਇਹਨਾਂ ਦੀ, ਪਰ ਪਤਾ
ਹੁਣ ਪਾਪਾ ਜੀ ਯਾਦ ਆ ਗਏ ਜੀ ਹੁਣ।
ਇੰਨਾ ਚਿਰ ਨਹੀਂ ਯਾਦ ਆਏ ਤੁਹਾਨੂੰ?
ਨਹੀਂ
ਮੈਂ ਇੰਨਾ ਚਿਰ ਪਹਿਲਾਂ ਯਾਦ ਹੀ ਨਹੀਂ ਆਏ, ਅੱਜ ਕਿਉਂ ਯਾਦ ਆਏ?
ਨਹੀਂ ਜੀ, ਇਹ ਤਾਂ ਮੇਰੇ ਦਿਲ 'ਚ ਹੀ ਹੈ ਜੀ।
ਅਸੀਂ ਹਰ ਸਾਲ ਹੀ
ਮੈਂ ਸਵੇਰ ਸ਼ਾਮ ਮੇਰੇ ਫੋਨ 'ਚ ਵੀ ਇਹਨਾਂ ਦੀ ਫੋਟੋ ਹੈ ਜੀ, ਦੇਖ ਲਓ ਤੁਸੀਂ।
ਉਹ ਫੋਨ 'ਚ ਫੋਟੋ ਤਾਂ ਮਰਿਆਂ ਦੀ ਹੁੰਦੀ, ਜਿਉਂਦਿਆਂ ਦੀ ਫੋਟੋ ਫੋਨ 'ਚ ਆ, ਤੇ ਇਹ ਇੱਥੇ ਆਸ਼ਰਮ ਦੇ ਵਿੱਚ ਆਏ ਆ।
ਉਹ ਫੋਨ 'ਚ ਫੋਟੋ ਮੇਰੇ ਮਾਲਾ ਚੜਾਉਣ ਵਾਸਤੇ ਰੱਖੀ ਹੈ ਨਾ, ਵੀ ਫੋਟੋ ਬਣਵਾਉਣੀ ਪੈ ਸਕਦੀ ਹੈ, ਵੀ ਮਾਲਾ ਚੜਾਵਾਂਗੇ।
ਹੂੰ
ਇਹੋ ਜੀ ਇਹੋ ਜੀ ਕੋਈ ਗੱਲ ਨਹੀਂ ਜੀ।
ਨਹੀਂ ਨਹੀਂ ਜੀ,
ਅਸੀਂ ਤਾਂ ਹੁਣ ਦੇਖੋ ਜੀ, ਦੁਸਹਿਰਾ ਆ ਗਿਆ, ਦੀਵਾਲੀ ਆ ਗਈ, ਪੰਜ ਕਾਪੜੀ ਦੇਣੀ ਹੈ, ਵੱਡਿਆਂ ਦੀ ਰੋਟੀ ਖਵਾਉਣੀ ਹੈ, ਸਾਰੇ ਤਿਉਹਾਰ ਹੈ ਜੀ।
ਹਾਂ ਹਾਂ
ਹੁਣ
ਪੰਜ ਕੱਪੜੀ ਦੇਣੀ ਯਾਦ
ਅੱਛਾ,
ਇਹਨਾਂ ਤੋਂ ਬਿਨਾ ਇਹਨਾਂ ਤੋਂ ਬਿਨਾ ਦੱਸੋ ਜੀ ਸਾਡਾ ਕੀ ਕੀ ਹੈ, ਹੈ ਕੌਣ
ਰਹਿ ਗਈ, ਬਜ਼ੁਰਗਾਂ ਦੀ ਇੱਜ਼ਤ ਕਰਨੀ ਯਾਦ ਨਹੀਂ,
ਉਹਦੇ ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ। ਅੱਜ ਬੇ ਉਹਦੇ ਕਹਿੰਦੇ ਟਾਈਮ ਹੈ ਨਹੀਂ, ਕੋਈ ਗੱਲ ਹੈਗੀ ਐ
ਨਹੀਂ ਨਹੀਂ
ਬਜ਼ੁਰਗਾਂ ਦੀ
ਵਿੱਚ ਹੈਗੀ
ਨਹੀਂ ਨਹੀਂ ਹੁਣ ਵੀ
ਇੱਜ਼ਤ ਕਰਨੀ
ਆ।
ਹੁਣ
ਯਾਦ ਨਹੀਂ, ਅੱਜ ਪੰਜ ਕੱਪੜੀ ਦੇਣੀ ਯਾਦ ਆ
ਹਾਂ,
ਅਰੋੜਾ ਹੀ ਦਲੀਲ ਦਲੀਲ ਵੇਖ ਲਓ
ਗਈ।
ਦੇਖ ਦੇਖ ਲਓ।
ਵੀ ਪੰਜ ਕਾਪੜੀ ਦੇਣੀ ਆ ਤਾਂ ਕਰਕੇ ਬਾਪੂ ਨੂੰ ਲੈਣ ਆਏ ਆ
ਦੱਸੋ।
ਉਹੀ ਹੈ ਨਾ, ਮ- ਮਰਨ ਤੋਂ ਬਾਅਦ ਹੀ ਵੈਲਿਊ ਪੈਂਦੀ ਹੈ।
ਮਰਨ ਤੋਂ ਬਾਅਦ।
ਨਹੀਂ, ਪਹਿਲਾਂ ਆਪਾਂ ਨੂੰ ਸਾਰੀ ਨਾ ਜਾਣਕਾਰੀ ਦਵਾ ਦਈਏ, ਸਾਡੇ ਕੋਲ ਮਹੀਨੇ ਤੋਂ ਉੱਤੇ ਹੋ ਗਿਆ ਇਹਨਾਂ ਨੂੰ, ਠੀਕ ਹੈ।
ਰਿਸ਼ਤੇਦਾਰਾਂ ਮੂਹਰੇ ਸੰਗ ਆਉਂਦੀ ਆ।
ਸੁਖਜੀਤ ਅੱਗੇ ਆਓ ਤੁਸੀਂ, ਭੈਣ ਜੀ ਆਓ ਤੁਸੀਂ ਅੱਗੇ, ਪਹਿਲਾਂ ਦੱਸੋ ਇਹਨਾਂ ਨੂੰ। ਆਹ ਦੇਖੋ, ਇਹ ਦੋਨੇ ਨੌ ਸੱਸ ਹੈ, ਠੀਕ ਹੈ।
ਹਾਂਜੀ।
ਤੁਹਾਡੇ ਵੀ ਘਰ ਵਾਲੀਆਂ ਹੋਣਗੀਆਂ ਨਾ?
ਹਾਂਜੀ ਹਾਂਜੀ।
ਕਰੋੜਪਤੀ ਪਿਓ ਹੈ। ਸਾਰੀਆਂ ਗੱਲਾਂ ਜਿੰਨੀਆਂ ਰੋ ਰੋ ਕੇ ਦੱਸੀਆਂ ਨੇ ਜਿੱਤੇ ਆਏ ਸਾਡੇ ਕੋਲ, ਜਿੱਤੇ ਉਹਨਾਂ ਨੇ ਕਿਹਾ ਤੁਹਾਨੂੰ ਮੈਂ ਫੋਨ ਲਾਇਆ, ਉਹਦੇ ਕਿਹੜੇ ਨੇ ਗੱਲ ਕੀਤੀ ਸੀ ਜਾਂ ਵੱਡੇ ਤੁਸੀਂ?
ਮਸਾਂ ਵਰਾਏ ਉਹਦੇ ਚ ਆਪਣੀ ਹੁੰਦੇ ਸੀ ਇਹ।
ਮੈਂ ਹੀ।
ਉੱਤੇ ਕਿਹੜੀ ਗੱਡੀ ਲੋਡ ਕਰੀ ਜਾਂਦੇ ਸੀ ਜਿੱਤੇ ਕਹਿੰਦੇ ਬਾਪੂ ਵਾਸਤੇ ਮੇਰੇ ਕੋਲ ਗੱਲ ਕਰਨ ਨੂੰ ਟਾਈਮ ਨਹੀਂ।
ਤਿੰਨ ਪੁੱਤਾਂ ਨੇ ਘਰੋਂ ਕੱਢਤਾ ਜੀ।
ਪਾਣੀ ਪਾਣੀ ਹੌਸਲਾ ਰੱਖੋ, ਅਸੀਂ ਨਾਲ ਆ ਤੁਹਾਡੇ।
ਬਸ ਇਹੀ ਸਮਝ ਕੇ ਆਇਆ ਜੀ, ਬਸ ਮੈਨੂੰ ਤੁਹਾਡਾ ਹੀ ਸਹਾਰਾ ਹੈ।
ਨਹੀਂ, ਤੁਸੀਂ ਫਿਰ ਕੋਸ਼ਿਸ਼ ਨਹੀਂ ਕੀਤੀ ਕੋਈ ਆਪਦੇ ਸ਼ਰੀਕੇ ਕਬੀਲੇ ਨੂੰ, ਕੋਈ ਰਿਸ਼ਤੇਦਾਰੀ ਨੂੰ ਕਿ?
ਕੀਤੀ ਕੀਤੀ, ਬਹੁਤ ਕੀਤੀ।
ਅੱਛਾ।
ਸਾਰਿਆਂ ਨੇ ਇਹ ਗੱਲ ਕਹੀ ਵੀ ਤੂੰ ਆਪਦੇ ਹੱਥ ਵਢਵਾ ਬੈਠਾ।
ਉਹਨਾਂ ਵੀ ਤੁਹਾਡੇ ਫਾਦਰ ਸਾਹਿਬ ਨਾਲ ਤੁਹਾਡੇ ਸੰਬੰਧ ਠੀਕ ਹੈ?
ਆ ਨਹੀਂ ਜੀ, ਮੈਂ ਥੋੜਾ ਜਿਹਾ ਬਿਜੀ ਹਾਂ। ਮੈਂ ਮੇਰੇ ਫਾਦਰ ਸਾਹਿਬ ਨਾਲ ਇਹੋ ਜਿਹੀ ਗੱਲ ਨਹੀਂ ਕਰ ਸਕਦਾ ਜੀ।
ਕੀ ਯਾਰ, ਕੀ ਹੋਏ ਹਾਲਾਤ ਬਣੇ ਪਏ ਆ।
ਅਸੀਂ ਕੰਮ ਕਰੀ ਜਾਂਦੇ ਸੀਗੇ ਜੀ, ਬਸ ਉਹ ਫੋਨ ਇੰਨੇ ਆਈ ਜਾਂਦੇ ਸੀਗੇ, ਵਿੱਚੋਂ ਤੁਹਾਡਾ ਫੋਨ ਆ ਗਿਆ ਜੀ।
ਮੈਂ ਛੋਟੇ
ਉਹ ਮੈਂ ਗੱਲ ਸਮਝ ਨਹੀਂ ਆ ਰਹੀ ਸੀ ਮੈਂ ਕਿੱਧਰ ਕਰਾਂ ਕਿੱਧਰ ਨਾ ਕਰਾਂ, ਤੇ ਬਟ ਮੈਂ ਬਿਜੀ ਸੀਗਾ ਜੀ। ਮੈਂ ਤੁਹਾਨੂੰ ਕਿਹਾ ਸੀ ਮੈਂ ਘੰਟੇ ਕੁ ਤੱਕ ਕਰਦਾ ਜੀ ਦੁਬਾਰਾ।
ਘੰਟੇ ਤੱਕ। ਮੈਂ ਤੁਹਾਨੂੰ ਕੀ ਕਿਹਾ ਸੀ ਉੱਥੇ? ਮੈਂ ਤੁਹਾਨੂੰ ਫਾਦਰ ਸਾਹਿਬ ਤੁਹਾਡੇ ਰੋ ਰਹੇ ਆ।
ਤੁਸੀਂ ਕਿਹਾ ਸੀ ਬਜ਼ੁਰਗ ਰੋ ਰਹੇ ਆ ਜੀ। ਹਾਂਜੀ।
ਤੁਹਾਡਾ ਜਵਾਬ ਮੋੜ ਕੇ ਇਹ ਸੀ ਵੀ ਮੈਂ ਡੇਢ ਘੰਟਾ ਗੱਲ ਨਹੀਂ ਕਰ ਸਕਦਾ, ਮੇਰੀ ਗੱਡੀ ਲੋਡ ਹੋਈ ਜਾਂਦੀ ਹੈ।
ਨਹੀਂ ਚਲੋ ਗਲਤੀ ਹੋ ਗਈ ਜੀ ਸਾਡੇ ਤੋਂ, ਅਸੀਂ ਮੰਨਦੇ ਆ, ਪਰ ਹੁਣ ਦਿਨ ਤਿਉਹਾਰ ਦੇ ਉੱਤੇ ਤਾਂ ਸਾਨੂੰ ਬਜਾਨ ਦਿਓ ਜੀ ਘਰੇ।
ਉਹਦੇ ਤੇਰੇ ਨਾਲ ਗੱਲ ਹੋਈ ਸੀ ਕਿ ਨਹੀਂ?
ਨਹੀਂ, ਮੇਰੇ ਨਾਲ ਜੀ ਫੋਨ ਤੇ ਨਹੀਂ ਗੱਲ ਹੋਈ।
ਫੋਨ ਬੰਦ ਤੇਰਾ ਸੀ ਉਹਦੇ ਮਤਲਬ।
ਹਾਂਜੀ।
ਤੇ ਤੀਜਾ ਤੀਜਾ ਕਿੱਥੇ? ਉਹ ਛੋਟਾ ਛੋਟਾ ਨਾ ਜੀ ਉਹ ਜਿਹੜਾ ਉਹ ਵਿਚਾਲਣ ਦਾ ਜਿਹੜਾ ਉਹਦੇ ਔਖਾ ਬੋਲਦਾ ਸੀ ਜ਼ਿਆਦਾ।
ਨਹੀਂ, ਵਿਚਾਲਣ ਲਾ। ਹਾਂ, ਵਿਚਾਲਣ ਲਾ।
ਸਾਡਾ ਤਾਂ ਸਾਰਾ ਕੰਮ ਠੱਪ ਹੋ ਜਾਣਾ ਜੀ ਜੇ ਅਸੀਂ ਇਹਨਾਂ ਨੂੰ ਨਾ ਘਰੇ ਲਗਾਏ, ਨਾ ਰੋਟੀ ਖਵਾਈ ਜੀ ਬਜ਼ੁ- ਬਜ਼ੁਰਗਾਂ ਨੂੰ।
ਤੇ ਕੰਮ ਠੱਪ ਤਾਂ ਉਹਦਾ ਹੋ ਗਿਆ ਜਿਹਨੇ ਕਰੋੜਾਂ ਦੀ ਪ੍ਰਾਪਰਟੀ ਹੱਡ ਬਣਾ ਕੇ ਤੁਹਾਡੇ ਵਾਸਤੇ ਬਣਾਈ, ਤੁਹਾਡੇ ਨਾਂ ਕਰਾ ਕੇ, ਤੇ ਉਹਦਾ ਵੀ ਛੋਟੇ ਨੂੰ ਆਖਿਆ ਰੋਟੀ ਦੇ ਦੇ, ਉਹ ਆਂਦਾ ਵਿਚਾਲੜੇ ਕੋਲ ਚੱਲ, ਵਿਚਾਲਣਾ ਦਾ ਵੱਡੇ ਕੋਲੇ ਚੱਲ, ਵੱਡਾ ਦਾ ਥੱਲੇ ਕੀ ਗੱਲ ਛੋਟੇ ਮਰ ਗਏ ਆਂਦਾ ਕਿ ਮੇਰੇ ਘਰ ਵਾਲੀ ਨੂੰ ਉਹ ਕੰਮ ਹੈ, ਮੇਰੇ ਘਰ ਵਾਲੀ ਨੂੰ ਆਹ ਕੰਮ ਹੈ।
ਇਹ ਅਸੀਂ ਤਾਂ
ਤਿੰਨਾਂ ਪੜਾਇਆ ਲਿਖਾਇਆ ਇਹਨਾਂ ਨੂੰ, ਸਾਰਾ ਕੁਝ ਕੀਤਾ ਹੈ, ਪਰ ਉਹਦੇ ਨਾਲ ਸਾਰਾ ਕੁਝ ਆੜਤ ਦਾ ਕੰਮ ਕਰਕੇ ਦਿੱਤਾ ਹੈ।
ਯਾਰ ਆੜ੍ਹਤ- ਆੜ੍ਹਤ ਬਣਾ ਕੇ ਦਿੱਤੀ।
ਪਰ ਇਹਨਾਂ ਦੇ ਉਹਦੇ ਨਾਲ ਅਗਲੇ ਦੇ ਇਹਦੇ ਪਿਓ ਨਹੀਂ ਸਮਝ ਜਾਂਦਾ। ਇਹ ਤਿੰਨ ਵਜੇ ਤਿੰਨਾਂ ਨੂੰ ਕਿਤੇ
ਅਸੀਂ-
ਸੁਖਜੀਤ, ਇੱਕ ਗੱਲ ਧਿਆਨ ਨਾਲ ਦੱਸੋ ਇਹਨਾਂ ਨੂੰ ਤੁਸੀਂ ਜ਼ਿਆਦਾ। ਇਹ ਫੈਮਿਲੀ ਮੈਂ ਤੁਹਾਨੂੰ ਦੱਸਣ ਲੱਗਿਆ, ਦੋਨੋਂ ਨੌ ਸੱਸ ਚੰਗੀ ਫੈਮਿਲੀ ਹੈ। ਇਹਨਾਂ ਦੇ ਹਸਬੈਂਡ ਜੋ ਕੰਮ ਤੇ ਚਲੇ ਜਾਂ ਦੁਕਾਨਦਾਰੀ ਹੈ ਕੀ ਹੈ ਜੋ ਵੀ ਕਰਦੇ ਆ, ਇਹਨਾਂ ਨੂੰ ਇਹ ਆਖਿਆ ਕਿ ਜਿਹੜੇ ਜਵਾਕਾਂ ਨੇ ਮਾਪਿਓ ਧੱਕ ਤੇ ਨਾ ਜਿਹੜੇ ਆਸ਼ਰਮਾਂ 'ਚ ਜਾ ਵੜੇ, ਤੁਸੀਂ ਉਹਨਾਂ ਦੀ ਸੇਵਾ ਕਰਨੀ ਹੈ, ਠੀਕ ਹੈ। ਹਫ਼ਤੇ ਦੇ ਵਿੱਚ ਘੱਟੋ ਘੱਟ ਚਾਰ ਪੰਜ ਦਿਨ ਆਉਂਦੀਆਂ, ਨਵਾਉਂਦੀਆਂ ਧਵਾਉਂਦੀਆਂ ਬਜ਼ੁਰਗਾਂ ਨੂੰ। ਪੁੱਛੋ ਤੁਹਾਡੇ ਫਾਦਰ ਸਾਹਿਬ ਨੂੰ ਕਿੰਨੀ ਚੰਗੀ ਰੋਟੀ ਬਣਾ ਕੇ ਆ। ਦੇਖੋ ਤੁਹਾਨੂੰ ਲੱਗਦਾ ਆ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਸੇਠ ਹੈ ਨਾ, ਆਹ ਮਾੜੀ ਮੋਟੀ ਡਾਈ ਡੂਈ ਤੁਸੀਂ ਮਾਰ ਕੇ ਰੱਖਦੇ ਆ ਤਾਂ ਅਸੀਂ ਤੁਹਾਨੂੰ ਲਿਆ ਦਿੰਦੇ ਆ। ਇਹ ਕਹਿੰਦੇ ਵੀ ਨਹੀਂ, ਬਸ ਹੁਣ ਇੱਥੇ ਨਹੀਂ ਮੈਨੂੰ ਡਾਈਆਂ ਸੋਚਦੀਆਂ, ਇੰਨਾ ਹੀ ਬਹੁਤ ਮੇਰੀ ਕੇਅਰ ਕਰ ਦਿਓ, ਏਸੀ ਕਮਰਾ ਦਿੰਦੇ।
ਮਨ ਤਾਂ ਸਾਡਾ ਵੀ ਬਹੁਤ ਭ- ਭਰਦਾ ਬਾਈ ਜੀ, ਕੀ ਕਰੀਏ, ਪਰ ਗੱਲ ਇਹ ਹੈ ਵੀ ਹੁਣ ਵੀ ਬੁੜੀਆਂ ਮਗਰ ਹੁਣ ਘਰੇ ਕਲੇਸ਼ ਪੈਂਦਾ ਘਰੇ ਕਲੇਸ਼ ਪੈਂਦਾ ਜੀ।
ਗੱਲ ਹੈ, ਪਰਿਵਾਰ ਵੀ ਜ਼ਰੂਰੀ ਹੁੰਦੇ ਆ। ਇਹ ਨਹੀਂ ਵੀ ਮਾਂ ਪਿਓ ਨੂੰ ਧੱਕ ਦੇਈਦਾ ਹੁੰਦਾ।
ਨਹੀਂ, ਹੁਣ ਕਿੰਨੇ ਦਿਨਾਂ ਵਾਸਤੇ ਲਾਣੇ ਆ ਪਹਿਲਾਂ ਤਾਂ ਦੱਸੋ।
ਹਾਂ, ਕਿੰਨੇ ਦਿਨਾਂ ਵਾਸਤੇ?
ਕਿੰਨੇ ਦਿਨਾਂ ਵਾਸਤੇ ਲੈਣ ਆਏ ਹੋ?
ਦੇਖੋ ਜੀ, ਹੁਣ ਆਹੀ ਦੀਵਾਲੀ ਸਾਰੇ ਹੁਣ ਮਹੀਨਾ ਡੇਢ ਮਹੀਨਾ ਤਾਂ ਲੱਗੂਗਾ ਹੀ ਗਾ ਜੀ ਇਹਦੇ ਵਿੱਚ।
ਮਹੀਨੇ ਡੇਢ ਮਹੀਨੇ ਬਾਅਦ ਵਾਪਸ ਆਏਂਗੇ।
ਫਿਰ ਫੇਰ ਵਾਪਸ ਆ ਜਾਣਗੇ ਸਾਡੇ ਕੋਲ?
ਨਹੀਂ, ਅਸੀਂ ਤਾਂ ਕੋਸ਼ਿਸ਼ ਕਰਾਂਗੇ ਜੀ, ਅਸੀਂ ਆਪਦੇ ਕੋਲੇ ਰੱਖਾਂਗੇ।
ਹਜੇ ਕੋਸ਼ਿਸ਼ ਕਰਨਗੇ ਇਹ।
ਉਹ ਵੀ ਬਹੁਤ ਔਖਾ ਬੋਲਦੇ
ਜਿੰਨੇ ਵਾਰ ਵੀ ਇਹ ਰੋਟੀ ਖਾਂਦੇ ਆ ਨਾ, ਜਦੋਂ ਵੀ ਫੜਾਗੀ ਇਹਨਾਂ ਨੇ ਰੋਣਾ ਏ, ਚੇਤੇ ਕਰਨਾ ਏ ਘਰ ਨੂੰ ਇਹਨੂੰ। ਅੱਛਾ, ਇਹ ਇਹ ਚੇਤੇ ਕਰਦਾ ਕੀ ਗੱਲ, ਤੁਹਾਨੂੰ ਚੇਤਾ ਨਹੀਂ ਹੁੰਦਾ ਜਿਹਨਾਂ ਤੁਸੀਂ ਜਨਮ ਦਿੱਤਾ?
ਸਾਡਾ ਵੀ ਮਨ ਬਹੁਤ ਦੁਖੀ। ਸੈਲਰ ਦੀ ਲੇਬਰ ਹੈ ਜਿਹੜੀ, ਉਹ ਵੀ ਬਾਊ ਜੀ ਬਾਊ ਜੀ ਕਰਕੇ ਬਹੁਤ ਸਾਨੂੰ ਪੁੱਛਦੀ।
ਯਾਰ ਬਾਊ ਜੀ, ਲੇਬਰ ਬਾਊ ਜੀ ਬਾਊ ਜੀ ਕਰਦੀ ਹੈ।
ਅੱਛਾ, ਤੁਸੀਂ ਨਹੀਂ
ਠੀਕ ਹੈ, ਤੁਸੀਂ ਇਹਨੇ ਮਤਲਬ ਬਾਊ ਜੀ ਬਾਊ ਜੀ ਕੀਤਾ ਆ, ਤੇਰੇ ਵੱਡੇ ਨੇ ਦੱਸਤਾ ਹੁਣ।
ਕੱਲ ਕੰਜਕਾਂ ਖਵਾਈਆਂ ਜੀ ਉਹਨਾਂ ਨੇ, ਬੜਾ ਵਿਚਾਰੀਆਂ ਕੁੜੀਆਂ ਨੇ ਯਾਦ ਕੀਤਾ ਵੀ ਬਾਬੂ ਜੀ ਕਿੱਥੇ ਹੈ। ਉਹ ਸਾਨੂੰ ਪੰਜਾਹ ਪੰਜਾਹ ਰੁਪਏ ਵੀ ਦਿੰਦੇ ਹੁੰਦੇ ਸੀ, ਐਂ ਕਰਦੇ ਹੁੰਦੇ ਸੀ।
ਉਹ ਬਾਊਜੀਆਂ ਦੀ ਤਾਂ ਬਣੀ ਬਹੁਤ ਥਾਂ ਤੇ, ਜੇ ਬਾਊਜੀਆਂ ਦੀ ਬਣੀ ਸੀ ਤਾਈਓ ਤਾਂ ਮੈਨੂੰ ਆ- ਆਸ਼ਰਮ ਵਾਲਿਆਂ ਨੇ ਸਾਂਭ ਲਿਆ।
ਹੁਣ ਤੁਸੀਂ ਨੋਟ ਕਰ ਲਈ ਗੱਲ
ਸ਼ੈਲਰ
ਵੀ ਬਣੀ ਸੀ ਬਾਊਜੀਆਂ ਦੀ, ਤਾਈਓ ਤਾਂ ਮੈਨੂੰ ਇਹਨਾਂ ਨੇ ਸਾਂਭ ਲਿਆ।
ਤੁਹਾਡੇ ਕੋਲੇ ਕੰਮ ਹੈ, ਉਹ ਬਣਾਇਆ ਇਹਨਾਂ ਦਾ ਹੀ ਹੋ।
ਇਹਨਾਂ ਦਾ ਆਪਣਾ ਉਹ ਤਾਂ
ਅੱਜ ਉਹੀ ਕਿਹਾ ਵੀ ਯਾਰ ਵੀ ਦੇਣ ਵਾਲਾ ਬੰਦਾ ਭੀਖ ਮੰਗਦਾ।
ਨਹੀਂ, ਮੇਰੀ ਗੱਲ ਸੁਣੋ ਵੀਰ ਜੀ, ਸਾਨੂੰ ਇਹਨਾਂ ਦੀ ਇੰਨਾ ਸਕੂਨ ਮਿਲਦਾ ਇਹਨਾਂ ਦੇ ਮਤਲਬ ਸੇਵਾ ਕਰਕੇ।
ਵੀ ਤੁਹਾਡੇ ਨਾਂ ਕਰਵਾ ਬੈਠੇ। ਜੇ ਨਾ ਇਹਨਾਂ ਦੇ ਹੁੰਦੀ, ਤੁਸੀਂ ਇੱਥੇ ਨਹੀਂ ਸੀ ਭੇਜਦੇ।
ਪਹਿਲਾਂ ਤਾਂ ਛੋਟੇ ਵੀਰ ਧਿਆਨ ਨਾਲ ਗੱਲ ਸੁਣ ਲਓ ਸਾਰੀ। ਸੇਠ ਜੀ, ਇੱਕ ਗੱਲ ਦੱਸੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਕੋਈ ਆਸ਼ਰਮ ਦੇ ਵਿੱਚ ਸੇਵਾ ਇਸ ਕਰਕੇ ਨਹੀਂ ਕਰੀ ਜਾਂਦੇ ਵੀ ਬੱਚੇ ਜਿਹੜੇ ਆ ਉਹ ਬਜ਼ੁਰਗਾਂ ਨੂੰ ਧੱਕਾ ਦੇਣ ਤੇ ਸਾਡੇ ਕੋਲੇ ਆਉਣ, ਸਾਡਾ ਕੋਈ ਚਾਅ ਨਹੀਂਗਾ, ਠੀਕ ਹੈ। ਜਿਉਂਦੇ ਰਹਿਣ ਉਹ ਐਨ ਆਰ ਆਈ, ਉਹ ਸਾਰੇ ਲੋਕ ਜਿਹੜੇ ਸੇਵਾ ਭਾਵਨਾ ਸਮਝਦੇ ਆ ਤੇ ਆਸ਼ਰਮਾਂ ਨੂੰ ਜਿਹੜਾ ਉਹ ਵੱਡਾ ਦਾਨ ਦਿੰਦੇ ਆ ਵੀ ਲਓ ਜੀ ਬਜ਼ੁਰਗਾਂ ਦੀ ਕੋਈ ਤਾਂ ਕੇਅਰ ਕਰੇ। ਆ ਨੌ ਸੱਸ ਖੜੀਆਂ, ਮੈਂ ਤੁਹਾਨੂੰ ਪਹਿਲਾਂ ਵੇਖਿਆ। ਭੈਣ ਜੀ ਦੱਸਿਓ, ਤੁਹਾਡੇ ਨਾਲ ਕੀ ਗੱਲਾਂ ਕਰਦੇ ਹੁੰਦੇ ਸੇਠ ਜੀ?
ਸਾਡੇ ਨਾਲ ਤਾਂ ਇਹਨਾਂ ਜਦੋਂ ਅਸੀਂ ਇਹਨਾਂ ਨੂੰ ਰੋਟੀ ਜਾਂ ਪਾਣੀ ਜਾ ਕੇ ਦਿੰਨੇ ਆ ਨਾ, ਉਦੋਂ ਬੈਠ ਕੇ ਹੰਝੂ ਸਿੱਟ ਕੇ ਇਹ ਕਹਿੰਦੇ ਹੁੰਦੇ ਵੀ ਬੀਬਾ ਜਿਹੋ ਜਿਹੀ ਰੋਟੀ ਪਾਣੀ ਤੁਸੀਂ ਦਿੰਦੇ ਆ ਨਾ, ਮੈਨੂੰ ਇਦੋਂ ਵੀ ਵੱਧ ਕੇ ਘਰੋਂ ਪਹਿਲਾਂ ਮਿਲਦਾ ਹੁੰਦਾ ਸੀ। ਪਰ ਹੁਣ ਪਤਾ ਨਹੀਂ ਕਿਹਨੇ ਫੁੱਟ ਪਾਤੀ ਸਾਡੇ ਘਰੇ, ਕੀ ਕਿਸੇ ਨੇ ਅੰਗਿਆਰ ਸਿੱਟ ਤੇ ਸਾਡੇ ਘਰੇ ਐਡੇ ਐਡੇ ਮੂੰਹ ਬਣ ਗਏ ਸਾਰਿਆਂ ਦੇ। ਜਦੋਂ ਦਾ ਮੈਂ ਦੁਕਾਨਾਂ ਨਾ ਕਰਾਤੀਆਂ ਤੇ ਆਪਦਾ ਮਕਾਨ ਸਾਰੇ ਕਰਾਤੀ, ਤਿੰਨ ਕੋਠੀਆਂ ਬਣਾਈਆਂ ਸੀ, ਅੱਜ ਤਿੰਨ ਕੋਠੀਆਂ ਦਾ ਮਾਲਕ ਆ ਮੈਂ, ਤਿੰਨ ਦੁਕਾਨਾਂ ਦਾ ਮਾਲਕ ਆ। ਤਿੰਨਾਂ ਪੁੱਤਾਂ ਨੂੰ ਅੱਡੋ ਅੱਡ ਵੰਡ ਕੇ ਦੇ ਦਿੱਤੀ। ਤੇ ਹੁਣ ਕਹਿ ਦਿੰਦੇ ਬਾਪੂ ਜੀ ਤੂੰ ਘਰੇ ਨਾ ਜੇ ਮੈਂ ਪੈਗ, ਇਹ ਆ ਸ਼ਾਮ ਨੂੰ ਪੈਗ ਸ਼ੈਗ ਲਾ ਲੈਂਦੇ ਹੋਣਗੇ, ਬਜ਼ੁਰਗ ਲਾਉਂਦੇ ਹੀ ਹੁੰਦੇ ਸੀ ਅੱਗੇ।
ਦੇਖੋ ਜੀ, ਜਦੋਂ ਆਪਾਂ ਹੁਣ ਸਾਰੇ ਇਹਨਾਂ ਦਾ ਦੁੱਖ ਸੁੱਖ ਸੁਣਦੇ ਆ, ਜਦੋਂ ਉਹਨਾਂ ਨੇ ਆਮ ਦੁਕਾਨਦਾਰੀ ਤੋਂ ਉੱਠ ਕੇ, ਛੋਟੀ ਜਿਹੀ ਦੁਕਾਨ ਤੋਂ ਉੱਠ ਕੇ ਤਿੰਨ ਦੁਕਾਨਾਂ ਬਣਾਤੀਆਂ, ਆੜਤ ਬਣਾਤੀ, ਸ਼ੈਲਰ ਵੀ ਉਹ ਹੁਣ ਮੰਨੀ ਜਾਂਦਾ ਵੀ ਇੱਕ ਇਹਨਾਂ ਨੇ ਤਾਂ ਦੱਸਿਆ ਹੀ ਨਹੀਂਗਾ ਵੀ ਲਾ ਕੇ ਦੇਤਾ। ਜਦੋਂ ਇੰਨਾ ਕੁਝ ਬਣਾਤਾ, ਜੇ ਉਹ ਹੱਥ ਨੇ ਕੁਝ ਕਰ ਵੀ ਲੈਂਦੇ ਆ ਤਾਂ ਵੱਡੀ ਗੱਲ ਨਹੀਂ। ਸੁਖਜੀਤ, ਇਹ ਉਹ ਜਿਹੜੀ ਉਹਦੇ ਮੈਨੂੰ ਪਰਸੋਂ ਚੌਥੇ ਗੱਲ ਦੱਸੀ ਸੀ ਪੋਤੇ ਪੋਤੀਆਂ ਵਾਲੀ, ਕੀ ਕਰਦੇ ਹੁੰਦੇ ਬਾਊ ਜੀ, ਰੋਂਦੇ ਹੁੰਦੇ ਜਦੋਂ?
ਉਹ ਤਾਂ ਕਹਿੰਦੇ ਸੀ ਵਿਆਹ ਹੀ ਇਹਨਾਂ ਦਾ ਅਸੀਂ ਤਾਂ ਕੀਤਾ ਏ ਵੀ ਮੈਂ ਪੋਤੇ ਪੋਤੀਆਂ ਖੜਾਉਂਗਾ, ਵੀ ਮੈਂ ਕਹਾ ਨੂੰਹਾਂ ਤੋਂ ਪੱਕੀਆਂ ਖਾਊਂਗਾ।
ਹਾਂ।
ਤੇ ਉਹ ਕਹਿੰਦੇ ਨੂੰਹਾਂ ਨੇ ਤਾਂ ਬਣਨਾ ਕਿਸੇ, ਮੇਰੇ ਪੁੱਤ ਨਹੀਂ ਬਣੇਗੇ।
ਬਰਾੜ ਸਾਹਿਬ, ਅੱਗੇ ਸਾਡੀ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ ਜੀ। ਕਿਰਪਾ ਕਰਕੇ ਸਾਨੂੰ ਜਿਹੜੇ ਆ, ਅ, ਜਿਹੜੇ ਸ਼ਗਨ ਆਉਂਦੇ ਆ ਮੂਹਰੇ, ਦੁਸਹਿਰਾ ਆਉਂਦਾ, ਦੀਵਾਲੀ ਆਉਂਦਾ, ਉਹ ਸਾਨੂੰ ਬਜ਼ੁਰਗਾਂ ਦੇ ਨਾਲ ਮਨਾ।
ਯਾਰ ਤੁਹਾਡਾ ਤਾਂ ਮਤਲਬ ਆਹ ਦੇਖੋ,
ਇਹਦਾ ਪੰਜ ਇਹ ਪੰਜ ਕਾਪੀ ਕਰਕੇ ਆਇਆ ਜੀ ਇਹਦਾ।
ਨਹੀਂ ਨਹੀਂ, ਆਹ ਤਾਂ ਮਤਲਬ ਵੀ ਤੁਸੀਂ ਜਿਹੜੇ ਦਿਨ ਤਿਉਹਾਰ ਆਉਂਦੇ ਉਹਦੇ ਵਾਸਤੇ ਬਜ਼ੁਰਗ ਨੂੰ ਲੈਣ ਆਏ ਹੋ।
ਜਦੋਂ ਅਸੀਂ ਸੇਵਾ ਕਰਦੇ ਇਹਨਾਂ ਨਾਲ
ਕਿਉਂਕਿ ਜੇ ਅਸੀਂ ਜੇ ਅਸੀਂ ਇਹਨਾਂ ਨੂੰ ਨਾ ਲੈ ਕੇ ਗਏ ਨਾ ਜੀ, ਜੇ ਨਾ ਅਸੀਂ ਪੰਜ ਕਾਪੜੀ ਦਿੱਤੀ, ਨਾ ਰੋਟੀ ਲੱਗੀ, ਸਾਰਾ ਸਾਰਾ ਜਿਹੜਾ ਕੰਮ ਹੀ ਮੁੱਦਾ ਵੱਜ ਜਾਣਾ ਜੀ ਸਾਡਾ।
ਅੱਛਾ,
ਪੰਜ ਕੱਪੜੀਆਂ ਤਾਂ ਉਦੋਂ ਤੋਂ ਬੰਦ ਹੋ ਗਈਆਂ ਜਦੋਂ ਬਜ਼ੁਰਗ ਆ ਕੇ ਆਸ਼ਰਮ 'ਚ ਬਹਿ ਗਏ, ਉਦੋਂ ਤੋਂ ਖਤਮ ਹੋ
ਵਾਸਤੇ ਚੱਲ ਕੇ ਆਏ ਹੋ।
ਹਜੇ ਵੀ ਹਜੇ ਵੀ
ਪਿੱਛੇ ਥੋੜੀ
ਅਜੇ ਵੀ
ਨਹੀਂ ਜੀ, ਨਹੀਂ, ਸਾਡੇ ਤੋਂ ਗਲਤੀ ਹੋ ਗਈ ਕੋਈ।
ਮੈਂ ਕਹਿੰਦਾ ਤਾਂ ਸਾਡਾ ਬਾਪੂ ਹੀ ਤੂੰ।
ਨਹੀਂ ਰਹੇਗਾ ਤੂੰ ਬਾਪੂ ਸਾਡਾ।
ਤੁਹਾਡੇ ਨਾਲੋਂ ਰਿਸ਼ਤਾ ਨਾਤਾ ਨਾ ਸਾਡੇ ਨਾਲ ਵਧਾ ਕੇ ਹੋ ਗਿਆ ਹੁਣ ਇਹਨਾਂ ਦਾ।
ਨਾਲੇ ਇੱਕ ਗੱਲ ਸੁਣੋ,
ਹਫ਼ਤੇ ਦੇ ਵਿੱਚ ਚਾਰ ਵਾਰ ਆਉਨੇ ਆ ਇਹਨਾਂ ਦਾ ਦੇਖਭਾਲ ਕਰਨ, ਇਹਨਾਂ ਨਾਲ ਦੁੱਖ ਦਾ ਸੁੱਖ ਦਾ ਵੱਧ ਤੋਂ ਵੱਧ ਕਰਦੇ ਵੀ ਮਨ ਹੌਲਾ ਹੋ ਜਾਵੇ।
ਭੈਣ ਜੀ, ਜਦੋਂ ਸਾਡਾ ਵੀ ਗੇੜਾ ਕਿਤੇ ਲੱਗਦਾ ਨਾ ਜੀ ਗੇ- ਅਹ ਸੜਕ ਦੇ ਮੂੰਹ ਤੇ, ਰੋਣ ਤਾਂ- ਰੋਣ ਤਾਂ ਸਾਡਾ ਵੀ ਬਰਾੜ ਸਾਹਿਬ ਨਿਕਲ ਜਾਂਦਾ, ਪਰ ਗੱਲ ਕੀ ਹੈ, ਪਤਾ ਨਹੀਂ ਕਿਉਂ ਬਸ ਹਾਲਾਤ ਸੀਗੇ ਕਿੰਨੇ ਕਿਹੋ ਜਿਹੇ
ਗੇੜਾ ਲੱਗਦਾ ਇਹਦਾ ਮਤਲਬ ਨਹੀਂ ਹੁੰਦਾ।
ਹਾਲਾਤ ਸੀਗੇ ਵੀ ਬਾਪੂ ਜਿਹੜਾ ਸੀ ਨਾ ਉਹ ਅਲਾਦੀਨ ਦਾ ਚਿਰਾਗ ਸੀਗਾ। ਬਾਪੂ ਨੇ ਛੋਟੀ ਜਿਹੀ ਦੁਕਾਨ ਕੀਤੀ ਕਰਿਆਨੇ ਦੀ, ਤਿੰਨ ਪੁੱਤ ਜੰਮੇ, ਵੱਡੀ ਆੜਤ ਦੀ ਦੁਕਾਨ ਖੜੀ ਕੀਤੀ, ਤਿੰਨ ਦੁਕਾਨਾਂ ਬਣਾਈਆਂ, ਤਿੰਨ ਕੋਠੀਆਂ ਬਣਾਈਆਂ, ਕਾਰਾਂ ਲੈਤੀਆਂ। ਤੇ ਜਦੋਂ ਬਾਪੂ ਨੇ ਪ੍ਰਾਪਰਟੀ ਨਾ ਕਰਵਾਤੀ ਉਦੋਂ ਬਾਪੂ ਦੇ ਮਾਰੀ ਲੱਤ ਵੀ ਠੀਕ ਹੈ, ਅਲਾਦੀਨ ਦਾ ਚਿਰਾਗ ਮਾਰੂ ਚਲਾ ਕੇ ਆਪਾਂ ਨੂੰ ਸਾਰਾ ਕੁਝ ਮਿਲ ਗਿਆ। ਹੁਣ ਉਹ ਕਹਿੰਦਾ ਮੇਰਾ ਤਾਂ ਬਾਪੂ ਹੈ ਨਾ। ਜਦੋਂ ਘਰੋਂ ਨਿਕਲਿਆ, ਜਦੋਂ ਇੱਕ ਵਾਰੀ ਛੋਟਾ ਵੱਡੇ ਵੱਲ, ਵੱਡਾ ਉਦੋਂ ਵੱਡੇ ਵੱਲ, ਵੱਡਾ ਫੇਰ ਛੋਟੇ ਵੱਲ ਧੱਕਦਾ ਸੀਗਾ ਬਾਪੂ ਨੂੰ ਵੀ ਉੱਥੋਂ ਰੋਟੀ ਖਾ ਲਾ, ਉੱਥੋਂ ਰੋਟੀ ਖਾ ਲਾ। ਕੀ ਗੱਲ, ਇੰਨੀਆਂ ਪ੍ਰਾਪਰਟੀਆਂ ਨਾ ਕਰਾ ਕੇ ਬਾਪੂ ਰੋਟੀ ਰੋਟੀ ਦਾ ਹੱਕਦਾਰ ਵੀ ਹੈ ਨਹੀਂਗਾ?
ਨਹੀਂ, ਉਹ ਨਹੀਂ ਜੀ, ਮੇਰੀ ਵਾਈਫ ਆ ਨਾ ਜੀ, ਉਹ ਐਡਵੋਕੇਟ ਆ।
ਹਾਂ।
ਉਹ ਕਹਿੰਦੀ ਨਾ, ਕਹਿੰਦੀ ਪੰਦਰਾਂ ਦਿਨ ਵੱਡੇ ਬਾਈ ਦਾ ਹੱਕ ਬਣਦਾ, ਦਸ ਦਿਨ ਮੇਰਾ, ਫਿਰ ਦਸ ਦਿਨ ਛੋਟੇ ਦਾ।
ਅੱਛਾ। ਅੱਛਾ।
ਪਰ ਉਹ ਜੀ ਹੁਣ ਇਹ ਬਾਈ ਵੀ ਤੁਸੀਂ ਦੇਖੋ,
ਜਦੋਂ ਵੀਰ ਜੀ ਤੁਹਾਨੂੰ ਪਾਲਿਆ, ਮੈਂ ਗੱਲ ਕੱਟਦੀ ਆ,
ਦਸ ਦਿਨ
ਉਧਰ ਗੱਲ ਸੁਣੋ।
ਨਹੀਂ, ਜਦੋਂ ਤੁਹਾਨੂੰ ਪਾਲਿਆ ਤੇ ਉਦੋਂ ਇਹਨਾਂ ਨੇ ਦਿਨ ਗਿਣੇ ਸੀ ਵੀ ਇੰਨੇ ਇੰਨੇ ਦਿਨਾਂ ਚ ਪਾਲਾਂਗੇ ਅਸੀਂ?
ਸੁਣਨੀ ਪੈਣੀ ਹੈ।
ਉਦੋਂ ਬਰਾਬਰ ਦੀ ਹਰੇਕ ਚੀਜ਼।
ਬਾਪੂ ਜੀ ਵੇਖੋ, ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਦੁੱਖ ਦਾ ਸੁੱਖ ਦਾ ਕਰਨਾ, ਜਮਾਂ ਦੀਵਾਲੀ ਨੂੰ ਵੀ ਨਹੀਂ ਜਾਣਾ। ਅਸੀਂ ਦੀਵਾਲੀ ਵਾਲੇ ਦਿਨ ਸਪੈਸ਼ਲ ਤੁਹਾਡੇ ਕੋਲੇ ਰਵਾਂਗੇ।
ਸੁਖਜੀਤ, ਮੈਂ ਉਹੀ ਦੇਖੀ ਜਾਣਾ, ਦੇਖੋ ਇਹ ਵੱਡਾ ਸਾਰਿਆਂ ਚੋਂ।
ਤੁਸੀਂ- ਤੁਸੀਂ- ਤੁਸੀਂ ਸਾਰੇ ਵੱਡੇ ਆ ਜੀ ਸਾਡੇ ਤੋਂ।
ਅੱਜ ਪੱਗ
ਵੀਰੇ,
ਅਸੀਂ ਤਾਂ ਸਾਰਿਆਂ ਤੋਂ ਮਾਫੀ ਮੰਗਦੇ ਆ ਜੀ, ਪਹਿਲਾਂ ਉਹਨਾਂ ਤੋਂ ਮੰਗਦੇ ਆ, ਦੂਜਾ ਇਹਨਾਂ ਤੋਂ, ਸਾਰਿਆਂ ਤੋਂ ਮੰਗਦੇ ਆ ਜੀ। ਕਿਰਪਾ ਕਰਕੇ ਸਾਨੂੰ ਆਹ ਦਿਨ ਜਿਹੜੇ ਉਹ ਅ, ਦਿਓ ਜੀ ਸਰ।
ਇਹਨਾਂ
ਆਹ ਦੇਖੋ ਯਾਰ ਮਾੜੀ ਮੋਟੀ ਵੀ ਸ਼ਰਮ ਹੈ ਨਹੀਂ ਹਾਲੇ ਵੀ।
ਜਮਾਂ ਨਹੀਂ ਦੇਣੇ ਅਸੀਂ ਵੀਰ ਜੀ।
ਦੇਖੋ ਬਾਊ ਜੀ, ਅਰੋੜਾ ਸਾਹਿਬ ਦੇਖੋ ਕੀ ਕਹਿ ਰਹੇ ਆ ਵੀ ਜਿਹੜੇ ਆਹ ਦੀਵਾਲੀ ਦੁਸਹਿਰੇ ਵਾਲੇ ਦਿਨ ਹੈ ਨਾ, ਮੂੰਹੋਂ ਫੁੱਟ ਪਿਆ ਉਹ ਵੇਖ ਲੈ ਵੱਡਾ। ਉਦੋਂ ਇਹ ਪਤਾ ਕੀ ਬੋਲੇ, ਤੁਸੀਂ ਹੈ ਨਹੀਂ ਸੀ, ਕੋਚਰ ਸਾਹਿਬ ਹੈ ਨਹੀਂ ਸੀ, ਮੈਂ ਤੇ ਮਲਕੀਤ ਸੀਗੇ ਦੋਨੇ। ਉਦੋਂ ਜਦੋਂ ਫੋਨ ਲਾਇਆ ਨਾ, ਇਹ ਬੰਦਾ ਬੋਲ ਰਿਹਾ, ਮਾਫੀ ਚਾਹਣਾ ਮੈਂ, ਸਾਡਾ ਸਾਡੇ ਘਰੇ ਆਏ ਹੋ ਤੁਸੀਂ, ਆਸ਼ਰਮ ਜਿਹੜਾ ਨਾ ਇਹਨਾਂ ਦਾ ਘਰ ਹੈ, ਜਿਹੜੇ ਬਜ਼ੁਰਗ ਧੱਕੇ ਧੁੰਮੇ ਬਜ਼ੁਰਗ ਨੇ ਇਹਨਾਂ ਦਾ ਘਰ ਹੈ, ਸਾਡਾ ਵੀ ਕੁਝ ਨਹੀਂ, ਇਹ ਤਾਂ ਸੇਵਾ ਕਰੀ ਜਾਂਦੇ ਆ। ਉਦੋਂ ਮੇਰੇ ਤੇਰੀ ਵਰਡਿੰਗ ਸੀ ਨਾ, ਮੇਰਾ ਤਾਂ ਗੱਡੀ ਲੋਡ ਹੋਈ ਜਾਂਦੀ ਹੈ, ਮੇਰੀ ਤਾਂ ਗੱਡੀ ਦੇ ਵਿੱਚ ਨਗ ਨਾ ਭੁੱਲ ਜਾ, ਮੈਂ ਗਿਣਤੀ ਨਾ ਭੁੱਲ ਜਾ। ਮੈਂ ਡੇਢ ਘੰਟੇ ਬਾਅਦ ਮੈਂ ਕਿਹਾ ਤੇਰਾ ਪਿਓ ਰੋਈ ਜਾਂਦਾ ਹੈ ਯਾਰ, ਤੂੰ ਉਹ ਦੂਜਾ ਬੋਲਿਆ ਸੀ, ਇਹਦੇ ਤੋਂ ਛੋਟਾ ਕਿ ਵੱਡਾ, ਤੇ ਇਹ ਉਹਦੇ ਇਹ ਕਹਿ ਕੇ ਫੋਨ ਕੱਟਿਆ ਵੀ ਟਾਈਮ ਹੈ ਨਹੀਂ ਮੇਰੇ ਕੋਲ, ਸਮਾਂ ਹੈ ਨਹੀਂ।
ਔਖਾ ਔਖਾ ਵਾਲਾ ਬੋਲਦੇ ਸੀ। ਇਹ ਵੀ ਇਹ ਵੀ ਔਖਾ ਬੋਲਦਾ ਸੀ।
ਹੁਣ ਵੀ
ਮੈਂ ਬਰਾੜ ਸਾਹਿਬ ਬਸ ਆਈ ਤੁਹਾਨੂੰ ਬੇਨਤੀ ਕੀਤੀ ਸੀ ਵੀ ਮੈਂ ਤੁਹਾਨੂੰ ਕਰਦਾ ਜੀ ਕਾਲ ਮੈਂ, ਪਰ ਚਲੋ ਮੇਰੀ ਗਲਤੀ ਸੀਗੀ ਜੀ।
ਇੱਕ ਪਾਸੇ ਕੋਈ ਇੱਕ ਪਾਸੇ ਕੋਈ ਇਹ ਤੁਹਾਨੂੰ ਫੋਨ ਕਰੇ ਵੀ ਤੁਹਾਡਾ ਪਿਓ, ਤੁਹਾਡੀ ਮਾਂ ਰੋਈ ਜਾਂਦੀ ਹੈ, ਪਿੱਟੀ ਜਾਂਦੀ ਹੈ ਇਸ ਗੱਲੋਂ ਵੀ ਉਹ ਘਰੋਂ ਨਿਕਲ ਗਿਆ ਕਿਸੇ ਕਾਰਨ ਕਿ ਕੋਈ ਵੀ ਦੁੱਖ ਲੈ ਕੇ, ਦੂਜੇ ਪਾਸੇ ਲਾ ਦੇ ਜਵਾਬ ਦੇਵੇ ਵੀ ਮੈਂ ਤਾਂ ਡੇਢ ਘੰਟਾ ਬਿਜੀ ਹਾਂ ਜੀ, ਮਾਂ ਪਿਓ ਰੋਂਦਾ।
ਦੀਵਾਲੀ ਵਾਲੇ ਦਿਨ ਤੁਸੀਂ ਪੰਜ ਸੱਤ ਦਿਨ ਇਹਦੀ ਸੇਵਾ ਕਰਕੇ ਲੰਘਾ ਦਿਓਗੇ ਤੇ ਜਿਹੜਾ ਇੱਕ ਸਾਲ ਬਾਕੀ ਦਾ ਰਹਿ ਗਿਆ ਉਹ ਕਿਵੇਂ ਲੰਘਾਓਗੇ?
ਨਹੀਂ ਭੈਣ ਜੀ, ਅਸੀਂ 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 ਨਹੀਂ ਕਰਦੇ ਜੀ, ਅਸੀਂ ਅਸੀਂ ਹੁਣ ਆਪਦੇ ਕੋਲੇ
ਅਸੀਂ ਬਾਪੂ ਜੀ
ਨਹੀਂ, ਹੁਣੇ ਤੁਸੀਂ ਆਖਿਆ, ਸੁਖਜੀਤ ਆਖਿਆ ਨਾ ਵੀ ਦੀਵਾਲੀ ਦੁਸਹਿਰੇ ਵਾਲੇ ਦਿਨ ਸਾਨੂੰ ਦੇ ਦਿਓ।
ਅਸੀਂ ਗਲਤੀ ਗਲਤੀ ਮੰਨ ਗਏ ਜੀ ਤੇ ਅਸੀਂ ਆਪਦੇ ਕੋਲੇ ਰੱਖਾਂਗੇ ਜੀ
ਸੀ ਨਾ ਉਹ ਮਾਤਾ ਜੀ ਸੀ।
ਇੱਕ ਮਿੰਟ ਸਾਨੂੰ, ਹਾਂ।
ਤੁਸੀਂ ਨਾ ਸਾਨੂੰ ਕੋਈ ਬਣਦੀ ਉਹੋ ਜੀ ਸੇਵਾ ਲਾ ਦਿਓ ਜੀ।
ਕੀ?
ਅਸੀਂ ਲੱਖ ਲੱਖ ਰੁਪਇਆ ਤਿੰਨੇ ਭਾਈ ਦੇ ਦਿੰਨੇ ਆ ਜੀ।
ਤੇ ਬਾਪੂ ਰੱਖ ਲਈਏ ਤੁਹਾਡਾ ਅਸੀਂ ਆਸ਼ਰਮ 'ਚ?
ਮਤਲਬ ਤੁਸੀਂ ਲੱਖ ਲੱਖ ਰੁਪਏ ਦੇ ਦੇਣੇ, ਤੁਹਾਡਾ ਬਾਪੂ ਅਸੀਂ ਰੱਖ ਲਈਏ। ਤੁਹਾਡੇ ਲੱਖ ਤੇ ਬਾਪੂ ਹੈ, ਦੁਨੀਆ ਦੇ ਵਿੱਚ ਬਹੁਤ ਲੋਕ ਬੈਠੇ ਆ।
ਇਹ ਇਹ ਇੱਕ ਚੀਜ਼ ਹੋਰ ਦੱਸਣ ਲੱਗਾ ਜੀ ਮੈਂ।
ਹਾਂ।
ਇੱਕ ਪਰਿਵਾਰ ਸਾਡੇ ਕੋਲ ਹੋਰ ਆਇਆ ਸੀ ਚੰਗੇ ਘਰ ਚੋਂ, ਉਹ ਕਹਿੰਦੇ ਵੀ ਅਸੀਂ ਬਾਪੂ ਦਾ ਭੋਗ ਪਾਉਣਾ ਨਾ, ਤੇ ਅਸੀਂ ਹਾਲ ਦੇਖ ਰਹੇ ਹਾਂ ਏਸੀ ਵਾਲਾ, ਇੱਥੇ ਨਵਾਂ ਪੈਲਸ ਬਣਿਆ।
ਹਾਂ,
ਉਹ ਕਹਿੰਦੇ ਤਿੰਨ ਲੱਖ ਰੁਪਏ ਮੰਗਦੇ ਆ ਭੋਗ ਵਾਸਤੇ।
ਹਾਂ।
ਕਹਿੰਦੇ ਇੱਕ ਤਾਂ ਅਸੀਂ ਉਹ ਬੁੱਕ ਕਰਨਾ ਤੇ ਵਧੀਆ ਰੋਟੀ ਖਵਾਉਣੀ ਅਸੀਂ ਮਰਨ ਤੋਂ ਪਿੱਛੋਂ।
ਹਾਂ। ਹਾਂ।
ਮੈਂ ਕਿਹਾ ਤੁਹਾਡਾ ਬਾਪੂ ਲੱਗਦਾ ਕਿੰਨੇ ਸਾਲ ਕੱਟੂਗਾ?
ਹਾਂ।
ਕਹਿੰਦੇ ਪੰਜ ਸੱਤ ਸਾਲ ਹੋਰ। ਮੈਂ ਕਿਹਾ ਦਸ ਸਾਲ ਗਿਣ ਲਓ, ਦਸ ਸਾਲਾਂ 'ਚ ਤੁਸੀਂ ਦਸ ਲੱਖ ਰੁਪਇਆ ਖਰਚ ਨਹੀਂ ਸਕਦੇ ਤੇ ਇਹਨੂੰ ਜਿਉਂਦੇ ਜੀ ਖਵਾ ਦਿਓ, ਭੋਗ ਨਾ ਪਾਇਓ, ਸਰ ਜੂਗਾ।
ਹਾਂ। ਹਾਂ, ਭੋਗ ਨਾ ਪਾਇਓ, ਹਾਂ।
ਜਿਉਂਦੇ ਜੀ ਤਾਂ ਤੁਸੀਂ ਖਵਾਉਂਦੇ ਨਹੀਂ, ਭੋਗ ਤੋਂ ਬਾਅਦ ਤੁਸੀਂ ਦਸ ਲੱਖ ਲਾਉਣ ਨੂੰ ਬੈਠੇ ਹੋ।
ਹਾਂ। ਆਹੀ ਗੱਲ ਹੋ ਗਈ ਨਾ ਅਰੋੜਾ ਜੀ। ਦੇਖੋ ਵੀ ਹੁਣ ਕਹਿੰਦੇ ਵੀ ਜਿੰਨਾ ਚਿਰ ਬਾਪੂ ਜਿਹੜਾ ਨਾ ਉਹ ਪੰਜ ਕਾਪੜੀ ਨਹੀਂ ਪਾਉਂਦਾ ਨਾ, ਤਾਂ ਸਾਡਾ ਕਾਰੋਬਾਰ ਭਾਂਡੇ 'ਚ ਵੜ ਜਾਂਦਾ ਹੈ। ਠੀਕ ਹੈ, ਜੇ ਕਿਤੇ ਰੋਟੀ ਖਵਾਉਣ ਦੇ ਵਿੱਚ ਜਿਹੜੀ ਆਹ ਅ, ਦੀਵਾਲੀ ਦਵੂਲੀ ਤੇ ਖਵਾਉਣੀ ਆ ਨਾ, ਵੱਡ ਵਡੇਰਿਆਂ ਦੀ ਜਿਹੜੇ ਤਾਂ ਮਰ ਗਏ ਉਹਨਾਂ ਦੀ ਰੋਟੀ ਖਵਾਉਣ ਦਾ ਤਾਂ ਫਿਕਰ ਹੈ, ਕਿਉਂਕਿ ਮਨ 'ਚ ਇੱਕ ਵਹਿਮ ਹੈ ਨਾ ਪਾਲਿਆ ਪਾਲਿਆ ਹੋਇਆ ਵੀ ਜੇ ਉਹਨਾਂ ਦੀ ਰੋਟੀ ਸਹੀ ਢੰਗ ਨਾਲ ਨਾ ਖਵਾਈ ਗਈ ਦੀਵਾਲੀ ਤੇ ਤਾਂ ਕੰਮ ਕਾਰੋਬਾਰ ਮੂਧਾ ਵੱਜਣਾ।
ਉਹੀ ਗੱਲ ਵੀਰ ਜੀ, ਫਿਰ ਵੀ ਮਰਿਆਂ ਦੀ ਕਦਰ ਜਿਉਂਦਿਆਂ ਦੀ ਕਦਰ।
ਬਰਾੜ ਸਾਹਿਬ ਬੇਨਤੀ ਹੈ।
ਹਾਂ, ਜਿਹੜੇ ਮਰ ਗਏ
ਮਰ ਗਏ ਉਹਨਾਂ ਦੀ ਕਦਰ ਹੈ, ਜਿਉਂਦਿਆਂ ਦੀ ਕਦਰ ਕੋਈ ਨਹੀਂ।
ਉਹ ਵੀ ਸੁਖਜੀਤ ਇਹਨਾਂ ਨੂੰ ਤਾਂ ਦਿਸਦੇ ਆ ਵੀ ਜੇ ਉਹਨਾਂ ਦੀ ਰੋਟੀ ਸਹੀ ਢੰਗ ਨਾਲ ਨਾ ਨਾ ਖਵਾਈ ਗਈ, ਇਹਨਾਂ ਦੇ ਖਾਧਿਆਂ ਲੱਗਦੀ ਐ ਤੇ ਕਾਰੋਬਾਰ ਮੂਧਾ ਵਾਜੂ, ਜਿਹੜਾ ਬਾਪੂ ਨੇ ਪਤਾ ਨਹੀਂ ਕਿਵੇਂ ਹੱਡ ਬਣਾ ਬਣਾ ਕੇ ਇਕੱਠਾ ਕਰਕੇ ਦਿੱਤਾ।
ਕਿਰਪਾ ਕਰਕੇ ਸਾਨੂੰ ਬਾਪੂ ਨੂੰ ਲੈ ਜਾਣ।
ਨਹੀਂ ਬਾਪੂ ਨੂੰ, ਹਾਂ
ਤੇ ਸਾਡੀ ਬੇਨਤੀ ਇਹੀ ਆ ਕਿ ਬਾਪੂ ਨੂੰ ਨਹੀਂ ਤੋਰਨਾ, ਦੀਵਾਲੀ ਅਸੀਂ ਆਪਦੇ ਨਾਲ ਮਨਾਉਣੀ ਆ, ਇਹਨਾਂ ਨੂੰ ਵਾਪਸ ਉਵੇਂ ਹੀ ਭੇਜਿਆ ਜਾਵੇ।
ਵੀ ਅਸੀਂ- ਪਰ- ਨਹੀਂ ਭੈਣ ਜੀ, ਇੰਨੀ ਸਾਡੀ ਸਾਡੀ ਰੱਖੋ ਜੀ।
ਇੰਨਾ ਬਿਨਾਂ ਨਾ ਭੈਣੇ ਸਾਨੂੰ ਆਸ਼ੀਰਵਾਦ ਨਹੀਂ ਮਿਲਣਾ।
ਕਹਿੰਦੇ ਮਾਂ ਤਾਂ ਤੁਹਾਡੀ ਉਮਰ ਗਈ ਤੇ ਪਿਓ ਤੁਸੀਂ ਘਰੋਂ ਹੈਂ, ਤੇ ਹੁਣ ਕੀ ਦੇ ਵਾਸਤੇ ਤੁਸੀਂ ਕਰਦੇ ਦੀਵਾਲੀਆਂ ਦੁਸਹਿਰੇ ਮਨਾਉਂਦੇ ਫਿਰਦੇ?
ਹੁਣ ਸ਼ਰਮ ਆਉਂਦੀ ਇਹਨਾਂ ਨੂੰ।
ਹੁਣ
ਦਿਨ ਵਾਰ ਕੋਈ ਆ ਹੀ ਨਹੀਂ ਰਿਹਾ।
ਨਹੀਂ ਮਾਤਾ ਜੀ, ਨਹੀਂ ਮਾਤਾ ਜੀ, ਅਸੀਂ ਆਪਦੀ ਗਲਤੀ ਫੀਲ ਕਰਦੇ ਹਾਂ, ਅਸੀਂ ਆਪਦੀ ਗਲਤੀ ਨੂੰ ਸੁਧਾਰ ਲਾਂਗੇ, ਪਰ ਅਸੀਂ ਅਸੀਂ ਹੁਣ ਦੁਬਾਰੇ ਆਸ਼ਰਮ ਨਹੀਂ ਭੇਜਾਂਗੇ।
ਤੁਸੀਂ ਤਾਂ ਪੁੱਤ ਕਰਦੇ ਆ, ਤੁਸੀਂ ਤਾਂ ਕਰਦੇ ਆ।
ਅਸੀਂ ਤੁਹਾਡੇ ਕੋਲੇ ਸਾਰਿਆਂ ਕੋਲੇ ਗਲਤੀ ਫੀਲ ਕਰਦੇ ਹਾਂ।
ਇਹ ਪੱਕਾ ਮਨ ਮੰਨਿਆ ਤੁਹਾਡਾ?
ਤੁਸੀਂ ਭਰਾ ਮੇਰਾ
ਸਾਡਾ ਜੀ ਪੱਕਾ ਨਹੀਂ, ਜਿੰਨ ਸੌ ਪਰਸੈਂਟ ਇੱਕ ਸੌ ਇੱਕ ਪਰਸੈਂਟ ਬਣਿਆ ਹੋਇਆ।
ਜੇ ਦੁਬਾਰਾ ਇਹ ਇਹ ਗਲਤੀ ਹੁੰਦੀ ਹੈ ਤਾਂ ਜ਼ਿੰਮੇਵਾਰੀ ਕਿਹਦੀ ਹੋਊਗੀ?
ਤੁਸੀਂ ਤੁਸੀਂ ਸਾਨੂੰ ਜੋ ਸਜ਼ਾ ਕਹੋਗੇ ਜੀ, ਸਾਡੀ ਵੀਡੀਓ ਬਣਾ ਲਓ, ਸਾਡੀਆਂ ਸਾਡੀਆਂ ਰਿਕਾਰਡਿੰਗ ਕਰ ਲਓ, ਜਿੱਥੇ ਤੁਸੀਂ ਕਹੋਗੇ ਸਾਈਨ ਕਰਾ ਲਓ, ਅਸੀਂ ਆਪਦੇ ਘਰੇ ਰੱਖਾਂਗੇ।
ਵੀਡੀਓ ਤਾਂ ਬਣੀ ਜਾਂਦੀ ਹੈ।
ਕੱਲ ਨੂੰ ਤੁਸੀਂ ਕਹੋ ਵੀ ਸਾਡੇ ਤਾਂ ਵਿਆਹ ਤੋਂ ਬਾਅਦ ਕੱਲ ਨੂੰ ਤੁਸੀਂ ਇਹ ਕਹੋ ਵਿਆਹ ਤੋਂ ਬਾਅਦ ਸਾਡੀਆਂ ਜਨਾਨੀਆਂ ਨਹੀਂ ਸਾਡੇ ਕਹਿਣਾ ਮੰਨਦੀਆਂ ਜੀ, ਪਾਉਂਦੀਆਂ ਨਹੀਂ, ਉਸ ਦੀ ਜ਼ਿੰਮੇਵਾਰੀ ਰੱਖਦੇ ਹੋ ਤੁਸੀਂ?
ਅਸੀਂ- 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 ਅਸੀਂ ਘਰੇ ਰੱਖਾਂਗੇ ਜੀ। ਅਰੋੜਾ ਜੀ, ਮੈਂ ਸਹੁੰ ਖਾ ਕੇ ਕਹਿਣਾ, ਮੈਂ ਅਸੀਂ ਆਪਦੇ ਕੋਲੇ ਰੱਖਾਂਗੇ।
ਹੁਣ ਕੁਝ ਗੱਲਾਂ ਤੁਹਾਨੂੰ ਉਹ ਸੁਣਾ ਦਈਏ ਜਿਹੜੀਆਂ ਬਾਊ ਜੀ ਨੇ ਦੱਸੀਆਂ ਜਿਹਦਾ ਕਰਕੇ ਘਰੋਂ ਕੱਢਿਆ।
ਨਾ ਰਵਾਓ ਜੀ।
ਨਹੀਂ ਨਹੀਂ ਨਾ ਨਾ, ਅਸੀਂ ਤਾਂ ਮੂੰਹ ਤੇ ਕਰਾਵਾਂਗੇ।
ਬਰਾੜ ਸਾਹਿਬ।
ਤੁਸੀਂ ਕਿਹਾ ਵੀ ਵੀਡੀਓ ਬਣਾ ਲਓ, ਵੀਡੀਓ ਬਣੀ ਜਾਂਦੀ ਹੈ, ਵੀਡੀਓ ਬਣਾਵਾਂਗੇ, ਨਾ ਕਿਉਂ ਨਾ ਬਣਾਵਾਂਗੇ। ਕੱਲ ਨੂੰ ਤੁਸੀਂ ਫੇਰ ਆਣਦੇ ਕੀ ਕਰਦੇ ਹੋ ਤੇ ਤੁਹਾਨੂੰ ਪਤਾ ਤਾਂ ਲੱਗੇ ਵੀ ਕੀ ਕੀਤਾ ਸੀ ਬਾਊ ਜੀ। ਜਿਹੜੀਆਂ ਗੱਲਾਂ ਪਹਿਲੇ ਦਿਨ ਜਿੱਦੇ ਆ ਕੇ ਰੋਏ ਆ ਸਾਡੇ ਕੋਲ ਤੁਸੀਂ, ਜਿੱਦੇ ਆ ਕੇ ਆਖਿਆ ਵੀ ਜੇ ਤੁਸੀਂ ਮੈਨੂੰ ਨਾ ਰੱਖਿਆ ਤਾਂ ਮੈਂ ਭੀਖ ਮੰਗੂੰਗਾ।
ਹੂੰ, ਹੂੰ,
ਠੀਕ ਹੈ, ਇੱਕ ਕਰੋੜਪਤੀ ਪਿਓ, ਤਿੰਨ ਤਿੰਨ ਪੁੱਤ ਜੰਮ ਕੇ, ਠੀਕ ਹੈ, ਪੋਤੇ ਪੋਤੀਆਂ ਵਾਲਾ ਹੋ ਕੇ ਭੀਖ ਮੰਗਣ ਵਾਸਤੇ ਮਜਬੂਰ ਹੋਵੇ।
ਹੂੰ
ਉਹ ਜਿਹੜੀਆਂ ਗੱਲਾਂ ਕੀਤੀਆਂ ਸੀ ਇਹਨਾਂ ਨੇ, ਤੁਹਾਡੇ ਆਪਦੇ ਬੇਟੇ ਨੇ ਕਿਹਾ ਵੀ ਚਾਹੇ ਵੀਡੀਓ ਬਣਾ ਲਓ, ਆਪਾਂ ਬਣਾਉਣ ਲੱਗੇ ਆ ਨਾ, ਬਣਾਈ ਜਾਂਦੇ ਆ। ਇੱਕ ਵਾਰੀ ਦੱਸ ਦਿਓ ਇਹਨਾਂ ਨੂੰ ਵੀ ਕਿਹੜੀਆਂ ਗੱਲਾਂ ਉਹਦੇ ਕੀਤੀਆਂ ਸੀ, ਵੀ ਕੀ ਕੀ ਕਰਦੇ ਤੁਹਾਡੇ ਨਾਲ ਇਹ।
ਮੈਂ ਜਦੋਂ ਪਿਆ ਹੁੰਦਾ ਉਹਦੇ ਕਮਰੇ 'ਚ, ਮੈਨੂੰ ਮਾੜੀ ਮੋਟੀ ਕੋਈ ਅੱਜ ਮੌਸਮ ਤਾਂ ਤੁਹਾਡੇ ਪਤਾ ਹੀ ਹੈ ਵੀ ਕਿਹੋ ਜਿਹਾ ਚੱਲ ਰਿਹਾ, ਕੋਈ ਖੰਘ ਜ਼ੁਕਾਮ ਬੰਦੇ ਨੂੰ ਹੋ ਹੀ ਜਾਂਦਾ।
ਹੂੰ ਹਾਂ।
ਮਾੜਾ ਮੋਟਾ ਖੰਘਿਆ ਨਹੀਂ, ਖੰਘਣ ਤੋਂ ਬਾਅਦ ਖੰਘਾਰ ਆ ਜਾਂਦੀ ਹੈ, ਮਾੜਾ ਜਿਹਾ ਸਿੱਟਣ ਨੂੰ ਕਰੋ, ਲੈ ਫਰਸ਼ ਲਵੇੜਤੀ, ਇਹ ਬੁੜਾ ਗੰਦ ਪਾਉਂਦਾ ਹੈ, ਇਹ ਬਾਊ ਜੀ ਗੰਦ ਪਾਉਂਦੇ ਆ, ਇਹ ਨੀਂਦ ਖਰਾਬ ਕਰ ਦਿੰਦੇ ਆ, ਕਦੇ ਸਾਡੇ ਜਵਾਕਾਂ ਨੂੰ ਹੱਥ ਲਾਉਂਦਾ ਹੈ, ਜਵਾਕਾਂ ਨੂੰ ਸਾਡੇ ਨੂੰ ਅਲਰਜੀ ਹੋ ਜੂਗੀ।
ਹਾਂ। ਹਾਂ। ਜਵਾਕਾਂ ਨੂੰ ਅਲਰਜੀ?
ਹਾਂ, ਜਵਾਕਾਂ ਨੂੰ ਵੀ ਹੱਥ ਨਹੀਂ ਲਾਉਣ ਦਿੰਦੇ ਸੀ।
ਇਹ ਕਹਿੰਦੇ ਜੇ ਬੱਚਿਆਂ ਨੂੰ ਹੱਥ ਲਾਉਣਾ ਨਾ।
ਅਲਰਜੀ ਹੋ ਜੂਗੀ ਤੁਹਾਡੇ ਤੋਂ।
ਕਹਿੰਦੇ ਖੰਘਦਾ ਖੰਘਾਰ ਜਵਾਕਾਂ ਨੂੰ ਅਲਰਜੀ ਹੋ ਜੂ।
ਖੰਘ ਜ਼ੁਕਾਮ ਹੋਇਆ
ਕੀ ਗੱਲ, ਏਡੇ ਕਿੱਡੇ ਕੁ ਸੋਹਲ ਜਵਾਕ ਜੰਮਿਆ ਤੁਸੀਂ?
ਬਾਊ ਜੀ, ਹੋ ਸਕਦਾ ਹੈ ਅਸੀਂ ਉਸ ਟਾਈਮ ਘਰੇ ਨਾ ਹੋਈਏ, ਕੋਈ ਬੁੜੀਆਂ ਨੇ ਕਹਿਤਾ ਹੋਵੇ।
ਤੇ ਬੁੜੀਆਂ ਤੁਹਾਡੇ ਪੈਰ 'ਚ ਜੁੱਤੀ ਹੈ ਨੀ? ਬੁੜੀਆਂ ਤੁਹਾਡੇ ਪਿਓ ਨੂੰ ਜਿਹਨੇ ਕਰੋੜਾਂ ਦੇ ਮਾਲਕ ਬਣਾਤਾ, ਬੁੜੀਆਂ ਤੁਹਾਡੀਆਂ ਘਰ ਵਾਲੀਆਂ ਜਨਾਨੀਆਂ ਨੂੰ ਇਹ ਗੱਲਾਂ ਕਰਨ ਵੀ ਤੂੰ ਖੰਘਾਰ ਸਿੱਟਦਾ, ਜਵਾਕਾਂ ਨੂੰ ਅਲਰਜੀ ਹੋ ਜੂ, ਹੱਥਾਂ ਨਾਲ ਲਾਈ ਤੇ ਹਾਂ।
ਸਾਨੂੰ ਤਾਂ ਅਲਰਜੀ ਹੋਈ ਨਹੀਂ। ਇੰਨੇ ਦਿਨ ਹੋ ਗਏ ਸਾਡੇ ਤਾਂ ਮਹੀਨਾ ਹੋ ਗਿਆ।
ਨਹੀਂ, ਉਹ ਕਹਿ ਸਕਦੇ ਵੀ ਕੋਠੀਆਂ ਪਾ ਕੇ ਦੇ ਆਪਣੇ ਵਿਆਹ
ਨਾਲੇ ਇਹਨਾਂ ਨੂੰ ਪਾਲਿਆ ਏ, ਇਹਨਾਂ ਨੂੰ ਉਦੋਂ ਨਹੀਂ ਅਲਰਜੀ ਹੋਈ ਜਦੋਂ ਇਹਨਾਂ ਨੂੰ ਪਾਲਿਆ ਏ, ਨਿੱਕੇ ਨਿੱਕਿਆਂ ਨੂੰ ਏਡੇ ਏਡੇ ਪੋਤੜਿਆਂ ਚੋਂ ਕੱਢਿਆ, ਉਦੋਂ ਅਲਰਜੀ ਨਹੀਂ ਹੋਈ ਇਹਨਾਂ ਨੂੰ।
ਮਾਤਾ ਜੀ, ਹੁਣ ਨਹੀਂ ਇਸ ਤੋਂ ਬਾਅਦ ਕੋਈ
ਅਸੀਂ ਨਵਾਉਣੇ ਧਵਾਉਣੇ ਆ ਹੱਥੀਂ, ਸਾਨੂੰ ਤਾਂ ਅਲਰਜੀ ਹੁੰਦੀ ਨਹੀਂ।
ਤੁਸੀਂ ਉਹ ਦੇਖੋ, ਉਹ ਪਿੱਛੇ ਉਹ ਪਿੱਛੇ ਧਿਆਨ ਮਾਰੋ, ਉਹ ਉਹ ਪਿੱਛੇ ਧਿਆਨ ਮਾਰੋ, ਉਹ ਮਾਤਾ ਦਿਸਦੀ ਹੈ ਪਿੱਛੇ, ਦੇਖ ਰਹੇ ਹੋ?
ਹਾਂਜੀ ਹਾਂਜੀ।
ਇਹ ਸਾਰੇ ਉਹ ਬਜ਼ੁਰਗ ਹੈ ਜਿਨ੍ਹਾਂ ਦੇ ਸਾਰੇ ਦੇ ਧੀਆਂ ਪੁੱਤ ਤੁਹਾਡੇ ਵਰਗੇ ਚੰਗੇ ਭਲੇ ਚੱਲਦੇ ਫਿਰਦੇ ਕੰਮ ਕਾਰੋਬਾਰਾਂ ਵਾਲੇ ਧੀਆਂ ਪੁੱਤ ਹੈ, ਕੋਈ ਖੇਤੀਬਾੜੀ ਵਾਲਾ ਹੈ, ਕੋਈ ਚੰਗੇ ਕੰਮ ਕਾਰੋਬਾਰ ਵਾਲਾ ਹੈ। ਸਾਰੇ ਮਾਂ ਪਿਓ ਨੇ ਕਰਕੇ ਦਿੱਤੇ ਯਾਰ, ਤੇ ਮਾਂ ਪਿਓ ਆਸ਼ਰਮਾਂ ਚ ਰੋਲਦੇ, ਕਿਹੜਾ ਜ਼ਮਾਨਾ ਕਿਹੜਾ ਆ ਗਿਆ ਇਹ?
ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਕਹਿਣਾ ਹੈ ਵੀ ਦੇਖੋ ਜੀ, ਅਸੀਂ ਅੱਜ ਤੋਂ ਬਾਅਦ ਇਹਨਾਂ ਨੂੰ ਆਸ਼ਰਮ ਆਉਣ ਨਹੀਂ ਦਿੰਦੇ, ਪਰ ਅਸੀਂ ਦੂਜਿਆਂ ਨੂੰ ਵੀ ਬੇਨਤੀ ਕਰਾਂਗੇ, ਜਿੰਨਾ ਕੁ ਅੱਜ ਸਾਡੇ ਨਾਲ ਹੋਈ ਹੈ ਤੇ ਤੁਸੀਂ ਸਾਨੂੰ ਗੱਲਾਂ ਸਮਝਾਈਆਂ, ਅੱਜ ਤੋਂ ਬਾਅਦ ਅਸੀਂ ਸਹੁੰ ਖਾ ਕੇ ਕਹਿਣੇ ਆ, ਅਸੀਂ ਤਾਂ ਗਾਈਡ ਹੋਏ ਹੀ ਹੋਏ ਆ ਤੁਹਾਡੇ ਤੋਂ, ਅਸੀਂ ਹੋਰ ਵੀ ਲੋਕਾਂ ਨੂੰ ਗਾਈਡ ਕਰਾਂਗੇ।
ਬਾਊ ਜੀ ਨੂੰ ਪੁੱਛੋ ਜਾਣਾ ਚਾਹੁੰਦੇ ਆ? ਸਾਡੇ ਤੇ
ਨਹੀਂ, ਤੁਹਾਡੀ ਮਰਜ਼ੀ ਹੈ, ਮੈਂ ਤੁਹਾਡੇ ਤੇ ਡਿਪੈਂਡ ਆ, ਤੁਸੀਂ ਮੈਨੂੰ ਭੇਜਣਾ ਤਾਂ
ਬਾਊ ਜੀ-
ਪੱਕਾ ਲਿਖ ਲਿਖਾ ਕਰਾਵਾਂਗੇ ਜੀ,
ਜੋ ਮਰਜ਼ੀ ਕਰਾ ਲਓ ਜੀ।
ਇੱਕ ਚੀਜ਼ ਮੈਂ ਗੱਲ ਕਰਦਾ, ਇਹ ਲੱਖ ਲੱਖ ਰੁਪਈਆ ਦੇਣ ਨੂੰ ਬੈਠੇ ਅੱਜ ਇਹਨਾਂ ਨੂੰ ਲਿਜਾਣ ਵਾਸਤੇ।
ਤੁਹਾਡੇ ਕਹਿਣ ਤੇ ਜਾਊਂਗਾ।
ਬਿਲਕੁਲ।
ਇਹਨਾਂ ਨੇ ਪਿੱਛੋਂ ਸੰਭਾਲਣਾ ਕਿ ਨਹੀਂ ਸੰਭਾਲਣਾ, ਇਹਦੀ ਕੋਈ ਗਾਰੰਟੀ ਤਾਂ ਹੈ ਨਹੀਂ, ਕਿਉਂਕਿ ਅੱਜ ਕੱਲ ਮੈਨੂੰ ਪਤਾ ਵੀ ਘਰ ਦਾ ਜਦੋਂ ਇੱਕ ਵਾਰੀ ਨਿਕਲ ਜੇ ਨਾ, ਤਾਂ ਫਿਰ ਉਹ ਤੀਜੇ ਦਿਨ ਹੋ ਸਕਦਾ ਕੱਲ ਨੂੰ ਇਹਨਾਂ ਦੀਆਂ ਘਰ ਵਾਲੀਆਂ ਵੀ ਕਹਿਣ ਵੀ ਇਹ ਜਿੱਥੇ ਗਿਆ ਸੀ ਉੱ- ਉੱਥੇ ਕਿਉਂ ਆਇਆ ਮੁੜ ਕੇ।
ਮਹੀਨਾ ਡੇਢ ਮਹੀਨਾ ਪਹਿਲਾਂ ਵੀ ਤਾਂ ਕੱਢ ਹੀ ਲਿਆ ਹਾਂ।
ਤਾਨੇ ਮਾਰ ਸਕਦੀਆਂ। ਇਹ ਲੱਖ ਲੱਖ ਰੁਪਈਆ ਦੇਣ ਦੀ ਬਜਾਏ ਇੱਥੇ ਇੱਕ ਕਮਰਾ ਪਾਉਣ, ਉਹਦੇ 'ਚ ਸਾਰੀਆਂ ਸਹੂਲਤਾਂ ਲਾਉਣ।
ਹੂੰ ਹੂੰ
ਹਾਂਜੀ।
ਜੇ ਇਹਨਾਂ ਨੂੰ ਦਿੱਕਤ ਲੱਗੀ, ਜੇ ਇਹਨਾਂ ਨੂੰ ਦਿੱਕਤ ਲੱਗੀ, ਇਹ ਆਉਣਗੇ, ਪਰ ਦੁਬਾਰਾ ਇੱਕ ਸ਼ਰਤ ਤੇ ਕਿ ਦੁਬਾਰਾ ਤੁਸੀਂ ਲੈਣ ਦੇ ਕਾਬਿਲ ਹੋ।
ਮਨਜ਼ੂਰ ਹੈ ਜੀ।
ਅਰੋੜਾ ਸਾਹਿਬ, ਤੁਸੀਂ ਮੇਰੇ ਗੁਆਂਢ 'ਚ ਰਹਿੰਦੇ ਆ, ਨੇੜੇ ਘਰ ਆਪਣਾ, ਤੁਸੀਂ ਡੇਲੀ ਮੇਰੇ ਘਰ ਦੇ ਮੂੰਹ ਤੇ ਲੰਘੋਗੇ ਜੀ, ਤੁਸੀਂ ਦੇਖ ਲਿਓ ਜੀ, ਜੇ ਤੁਹਾਨੂੰ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਲੱਗੀ ਵੀ ਬਾਊ ਜੀ ਇਦਾਂ ਦੇ ਮੈਂ ਰੌਲਾ ਪੈਂਦਾ ਦੇਖ ਰਿਹਾ, ਕੋਈ ਉਦਾਂ ਦਾ ਤੁਹਾਨੂੰ ਮਾੜਾ ਮੋਟਾ ਵੀ ਲੱਗਿਆ, ਜੁੱਤੀਆਂ ਤੁਹਾਡੀਆਂ, ਸਿਰ ਸਾਡਾ।
ਤੇ ਨਾਲੇ ਇਹ ਕਮਰੇ ਵਾਲੀ ਗੱਲ ਜੀ ਸਾਨੂੰ ਮਨਜ਼ੂਰ ਆ।
ਇੱਕ ਚੀਜ਼ ਹੋਰ ਰੱਖਿਆ ਇਹ ਧਿਆਨ 'ਚ।
ਅੱਛਾ, ਕਮਰੇ ਵਾਲੀ ਵੇਖੋ ਕਿੱਡੀ ਛੇਤੀ ਮੰਨ ਲਈ ਵੀ ਜੇ ਆਸ਼ਰਮ ਦੇ ਵਿੱਚ ਪੈਸੇ ਲਾ ਕੇ ਏਸੀ ਕਮਰਾ ਬਣਾ ਕੇ ਦੇਣਾ ਬਾਊ ਜੀ ਨੂੰ, ਸਾਨੂੰ ਮਨਜ਼ੂਰ ਆ, ਅਸੀਂ ਮਤਲਬ ਕਿ ਆ ਦੀਵਾਲੀ ਲੰਘਾਉਣੀ ਇਹਨਾਂ ਨੇ।
ਉਹ ਪੈਸਾ ਵੀ ਇਹਨਾਂ ਦਾ ਹੈ।
ਨਹੀਂ ਨਹੀਂ,
ਪੈਸਾ ਵੀ ਬਾਊਜੀਆਂ ਦਾ ਹੈ।
ਨਹੀਂ ਨਹੀਂ ਬਰਾੜ ਸਾਹਿਬ, ਮੈਂ ਪਹਿਲਾਂ ਕਹਿ ਚੁੱਕਿਆ, ਨਹੀਂ ਦੀਵਾਲੀ ਲੰਘਾਉਂਦੇ ਜੀ ਅਸੀਂ।
ਤੁਹਾਡਾ ਕੀ ਕਹਿ ਰਿਹਾ?
ਉਹ ਕਹਿੰਦਾ ਅਸੀਂ ਤਿਆਰ ਆ ਤਿੰਨ ਲੱਖ ਰੁਪਇਆ ਲਾ ਕੇ ਏਸੀ ਕਮਰਾ ਆਸ਼ਰਮ ਦੇ ਵਿੱਚ ਬਾਪੂ ਨੂੰ ਬਣਾ ਕੇ।
ਬਰਾੜ ਸਾਹਿਬ, ਇਹਨੂੰ ਮੈਂ ਚੁੱਪ ਕਰਾਉਣਾ ਜੀ। ਇਹ ਇਹ ਕੁਝ ਵੀ ਕਹੀ ਜਾਵੇ, ਮੈਂ ਇਹਦੀ ਜ਼ਿੰਮੇਵਾਰੀ ਵੀ ਮੈਂ ਲੈਣਾ। ਜੇ ਇਹ ਕੁਝ ਨਾ ਕਰੂ, ਮੈਂ ਇਕੱਲਾ ਕਰੂ।
ਮੈਂ ਵੀਰੇ ਨੂੰ ਪਹਿਲਾਂ ਵੀ
ਘਰ ਵਾਲੀ ਵਕੀਲ ਹੈ ਨਾ।
ਵੀਰ ਜੀ,
ਉਹਦੇ
ਕੋਈ ਗੱਲ
ਜੇ ਇਹ ਕਹਿੰਦੇ ਆ ਨਾ ਲਿਜਾਣ ਵਾਸਤੇ, ਜਦੋਂ ਅਸੀਂ ਚਾਰ ਦਿਨ ਹਫਤੇ ਵਿੱਚ ਇੱਥੇ ਕੱਢ ਲੈਨੇ, ਇੱਕ ਅਹ, ਦਿਨ ਆਪਾਂ ਸਪੈਸ਼ਲ ਕੱਢਿਆ ਕਰਾਂਗੇ ਇਹਨਾਂ ਲਈ, ਇਹਨਾਂ ਦੇ ਘਰ ਦਾ ਹਾਲ ਤੇ ਇਹਨਾਂ ਦੇ ਘਰ ਦਾ ਮਾਹੌਲ ਦੇਖ ਕੇ ਆਇਆ ਕਰਾਂਗੇ।
ਪੂਰੀ ਟੀਮ ਆਓ ਜੀ ਪੂਰੀ ਪੂਰੀ ਟੀਮ ਘਰੇ ਆਇਓ ਜੀ।
ਸਪੈਸ਼ਲ ਬਾਪੂ ਨਾਲ ਆਪਾਂ ਲੈ ਦੀ ਗੱਲ ਕਰਿਆ ਕਰਾਂਗੇ ਬਹਿ ਕੇ।
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ।
ਇੱਕ ਹੋਰ ਮੈਂ ਤੁਹਾਨੂੰ ਇਨਵਾਈਟ ਕਰਦਾ ਜੀ, ਐਤਕੀ ਦੀਵਾਲੀ ਤੁਸੀਂ ਸਾਰੀ ਟੀਮ, ਸਾਰੇ ਬਜ਼ੁਰਗ ਸਾਡੇ ਘਰੇ ਆਓ ਜੀ। ਆਪਾਂ ਉੱਥੇ ਇਕੱਠੇ ਦੀਵਾਲੀ ਮਨਾਵਾਂਗੇ।
ਫਿਰ ਅ- ਇੱਕ ਗੱਲ ਦੇਖ ਲਓ, ਨਹੀਂ ਅਸੀਂ ਤਾਂ ਸਾਰੀ ਟੀਮ ਆ ਜਾਂਗੇ, ਠੀਕ ਹੈ, ਲਿਆਵਾਂਗੇ ਜਿਹੜੇ ਬਜ਼ੁਰਗ ਇੱਥੇ ਤੁਹਾਡੇ ਵਾਂਗੂ ਆ, ਜਿਵੇਂ ਤੁਸੀਂ ਬਾਊ ਜੀ ਨੂੰ ਕੱਢਤਾ ਨਾ, ਜਿਹੜੇ ਹੋਰਾਂ ਦੇ ਧੱਕੇ ਤੋਂ, ਮੈਂ ਅਸੀਂ ਤਾਂ ਲੈ ਕੇ ਆ ਜਾਂਗੇ। ਕੋਈ ਬੰਦਾ ਆਪਦੇ ਘਰ ਦੇ ਮਾਹੌਲ 'ਚ ਇਹਨਾਂ ਆਸ਼ਰਮ ਵਾਲੇ ਬਜ਼ੁਰਗਾਂ ਨੂੰ ਜਿਹੜੇ ਹੈਗੇ ਬੇਸਹਾਰਾ, ਇਹਨਾਂ ਨੂੰ ਕੋਈ ਬੰਦਾ ਰੋਟੀ ਪਾਣੀ, ਕੋਈ ਦੀਵਾਲੀ, ਕੋਈ ਦੁਸਹਿਰਾ ਇਹਨਾਂ ਨਾਲ ਲੋਹੜੀ ਮਨਾਵੇ, ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ।
ਹਾਂਜੀ।
ਪਰ ਮਤਲਬ ਮਨ ਦੇ ਵਿੱਚ ਇਹ ਤਾਂ ਨਹੀਂ ਚੱਲਦਾ ਕਿਤੇ ਵੀ ਜਦੋਂ ਦੀਵਾਲੀ ਵਾਲੀ ਰੋਟੀ ਖਵਾਤੀ ਤੇ ਬਾਊ ਜੀ ਨੂੰ ਨਾਲ ਹੀ ਉਹ ਗੱਡੀ 'ਚ ਫੇਰ ਚੜਾ ਦੇਂਗੇ ਵੀ ਲੈ ਜਾਓ।
ਅਸੀਂ ਬਰਾੜ ਸਾਹਿਬ ਪਹਿਲਾਂ ਹੀ ਗਲਤੀ ਮੰਨ ਚੁੱਕੇ ਹਾਂ ਵੀ ਇਦਾਂ ਨਹੀਂ ਹੋਊਗਾ, ਇਦਾਂ ਨਹੀਂ ਹੋਊਗਾ।
ਬਾਊ ਜੀ, ਲੱਗਦਾ ਤੁਹਾਨੂੰ ਵੀ ਨਹੀਂ ਹੋਊਗਾ ਇਸ ਤਰ੍ਹਾਂ?
ਅਰੋੜਾ ਜੀ, ਸਾਡੀ ਬੇਨਤੀ ਕਬੂਲ ਕਰੋ।
ਦੇਖੋ ਕੀ ਕਹਿੰਦੇ ਹੁਣ ਇਹਨਾਂ ਦਾ ਮਨ ਬਦਲ ਗਿਆ ਹੋਵੇ ਤਾਂ ਕੀ
ਲੈ ਲਿਖਾ ਵੀ ਕਰਾਓ, ਮੈਂ ਕਹਿੰਦਾ ਜੀ।
ਨਹੀਂ ਨਹੀਂ, ਲਿਖ ਦੇਖੋ, ਵੀਡੀਓ ਬਣ ਗਈ ਇਹਨਾਂ ਦੀ।
ਕਰਾਵਾਂਗੇ ਜੀ ਆਪਾਂ। ਹਾਂਜੀ ਹਾਂਜੀ।
ਠੀਕ ਹੈ, ਲਿਖ ਲਿਖਾ ਪਿੱਛੇ ਕੁਝ ਨਹੀਂ ਰਹਿ ਜਾਂਦਾ।
ਇਹ ਤੋਂ ਵੱਡਾ ਸਬੂਤ ਹੋਰ ਕੋਈ ਨਹੀਂ
ਵੀਡੀਓ ਤੋਂ ਵੱਡਾ ਇਹਨਾਂ ਨੇ ਕਹਿ ਕੇ ਬਣਵਾਈ ਹੈ ਵੀ ਸਾਡੀ ਵੀਡੀਓ ਬਣਵਾਓ, ਠੀਕ ਹੈ। ਛੋਟੇ, ਤੂੰ ਕੁਝ ਵੀ ਨਹੀਂ ਬੋਲਿਆ, ਤੂੰ ਨਹੀਂ ਸਾਨੂੰ ਲੱਗਿਆ ਵੀ ਤੂੰ
ਨਹੀਂ ਜੀ, ਮੈਂ ਵੀ
ਮੈਨੂੰ ਤਾਂ ਐਂ ਲੱਗਦਾ ਵੀ ਇਹ ਮੁੰਡਾ ਅ, ਅੰਦਰੋਂ ਹੈ ਹੀ ਨਹੀਂ ਗਾ ਇਹ ਗੱਲ।
ਇਹ ਤਾਂ ਘਰ ਵਾਲੀ ਵਕੀਲ ਹੈ ਨਾ।
ਕੋਈ ਨਹੀਂ
ਨਹੀਂ ਨਹੀਂ ਜੀ, ਉਹ ਮੈਂ ਵੱਡੇ ਭਾਈ ਨਾਲ ਸਹਿਮਤ ਹਾਂ, ਜਿਵੇਂ ਇਹ ਕਹਿ ਦੇਣਗੇ।
ਇੱਕ ਚੀਜ਼ ਹੋਰ ਦੱਸਾਂ ਜੀ। ਇੱਕ ਚੀਜ਼ ਹੋਰ ਦੱਸਦਾ ਮੈਂ ਤੁਹਾਡੇ ਕੋਲ ਇੱਕ ਚੀਜ਼ ਦੱਸਾਂ, ਇਹ ਪਤਾ ਨਹੀਂ ਵੀ ਇਹਨਾਂ ਨੇ ਪੰਜ ਸਾਲ ਹੈਗੇ ਕਿ ਪੰਜਾਹ ਸਾਲ ਹੋਰ ਬਾਕੀ ਹੈ।
ਜੀ।
ਤੁਸੀਂ ਇੱਕ ਕੰਮ ਕਰਨਾ, ਇਹਨਾਂ ਨੂੰ ਖਾਣ ਨੂੰ ਰਾਤ ਨੂੰ ਦਿਨੇ ਜੋ ਚੀਜ਼ ਦੀ ਲੋੜ ਪੈਂਦੀ ਹੈ, ਇਹ ਰਾਤ ਨੂੰ ਖੰਘ ਲੱਗੀ ਹੋਈ ਹੈ, ਜ਼ੁਕਾਮ ਲੱਗਿਆ ਹੋਇਆ ਹੈ, ਪਰ ਇਹਨਾਂ ਦਾ ਮਨ ਕਰਦਾ ਵੀ ਮੈਂ ਜੂਸ ਪੀਣਾ ਹੈ, ਗੋਲ ਗੱਪੇ ਖਾਣੇ ਆ, ਤਾਂ ਤੁਸੀਂ ਉਹ ਲਿਆ ਕੇ ਦੇ ਦਿਓ।
ਅਰੋੜਾ ਸਾਹਿਬ, ਫੋਨ ਇਹਨਾਂ ਦੇ ਕੋਲੇ ਹੋਊਗਾ ਜੀ।
ਇਹ ਨਹੀਂ ਕਹਿਣਾ ਵੀ ਤੁਸੀਂ ਆਹ ਖਾ ਕੇ ਰਾਤ ਨੂੰ ਸਾਨੂੰ ਤੰਗ ਕਰੋਗੇ, ਸਾਡੀ ਨੀਂਦ ਖਰਾਬ ਕਰੋਗੇ।
ਇਹ ਇਹਨਾਂ ਨੇ-
ਇੱਕ ਬਹਾਦਰ
ਮੈਂ ਪੰਜ ਛੇ ਵਜੇ ਘਰੇ ਆ ਜਾਣਾ ਜੀ, ਮੈਨੂੰ ਫੋਨ ਕਰ ਦੇਣ, ਮੈਂ ਪੰਜ ਛੇ ਵਜੇ ਆਉਂਗਾ ਜੀ, ਮੈਂ ਆਉਂਗਾ, ਇਹਨਾਂ ਦਾ ਪਤਾ ਲਊਂਗਾ, ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ ਇਹਨਾਂ ਨੂੰ
ਸਪੈਸ਼ਲ।
ਫੋਨ ਤਾਂ ਮੈਂ ਤਾਂ ਕਰੂੰਗਾ ਜੇ ਫੋਨ ਨੂੰ ਰਿਚਾਰਜ ਕਰਾ ਕੇ ਦਵਾਂਗੇ।
ਚਾਹੀਦੀ ਹੈ। ਮੈਂ ਮੈਂ
ਫੋਨ ਤੁਹਾਨੂੰ
ਜੇ ਫੋਨ ਨਾ ਰਿਚਾਰਜ ਕਰਾ ਕੇ ਦਿੱਤਾ ਤਾਂ
ਸਭ ਕੁਝ ਦੇਵਾਂਗੇ ਬਜ਼ੁਰਗੋ, ਸਭ ਕੁਝ ਦੇਵਾਂਗੇ।
ਤੁਹਾਡੇ ਕੋਲ ਸਾਡਾ ਨੰਬਰ ਹੋਊਗਾ, ਮੇਰਾ ਹੋਊਗਾ, ਕੋਤਰ ਸਾਹਿਬ ਦਾ ਹੋਊਗਾ, ਜਿਨ੍ਹਾਂ ਦਾ ਸਭ ਦਾ ਨੰਬਰ ਦੇਵਾਂਗੇ ਤੁਹਾਨੂੰ ਪਰ।
ਸਾਰੇ ਮੈਨੇਜਮੈਂਟ ਦਾ ਨੰਬਰ ਹੋਊਗਾ ਤੁਹਾਡੇ ਕੋਲ ਜੀ, ਠੀਕ ਹੈ?
ਠੀਕ ਹੈ ਜੀ।
ਤੁਹਾਨੂੰ ਲੱਗਿਆ ਕਿ ਸਾਡੇ ਵੱਲੋਂ ਕਿਸੇ ਕਿਸਮ ਦੀ ਤੁਹਾਡੀ ਸੇਵਾ ਦੇ ਵਿੱਚ ਆਹ ਭੈਣ ਜੀ ਆਉਂਦੇ ਆ
ਨਾ ਜੀ ਨਾ, ਮੇਰੇ ਘਰ ਤੋਂ ਘਰ ਤੋਂ ਵੱਧ ਕੇ ਹੋਈ ਹੈ ਮੇਰੀ ਸੇਵਾ ਇੱਥੇ।
ਜਿਹੋ ਜਿਹੇ ਤੁਸੀਂ ਸੇਠ ਆਏ ਸੀ।
ਨਾ ਨਾ, ਮੇਰੇ ਘਰ ਤੋਂ ਵੱਧ ਕੇ ਸੇਵਾ ਹੋਈ ਹੈ, ਮੇਰੇ ਮੂੰਹ ਚੋਂ ਗੱਲ ਨਹੀਂ ਨਿਕਲਣ ਦਿੱਤੀ, ਉਹ ਮੇਰੀ ਗੱਲ ਪੂਰੀ ਹੋਈ।
ਜਿਹੜਾ
ਸਾਡੇ ਬਾਬੂ ਜੀ ਦੀ
ਇਹ ਤਾਂ ਜਿੱਦਣ ਪਹਿਲੇ ਦਿਨ ਆਏ ਸੀ ਨਾ, ਮੈਨੂੰ ਐ ਲੱਗਿਆ ਵੀ ਇਹ ਆਸ਼ਰਮ ਵਾਸਤੇ ਕੁਝ ਵੱਡਾ ਦਾਨ ਦੇਣ ਆਏ ਆ।
ਉਹ ਤੇ ਮੈਨੂੰ ਇਹੀ ਗੱਲ, ਮੈਂ ਤੇ ਮਲਕੀਤ ਬੈਠੇ ਉਹਦੇ ਕਿਤਾਬ ਪੜ੍ਹੀ ਜਾਂਦੇ ਆ, ਤੇ ਮਲਕੀਤ ਉਹ ਮੁੰਡਾ ਆਪਣਾ ਦੂਜਾ ਆਇਆ, ਉਹ ਆ ਕੇ ਕਹਿੰਦਾ ਜੀ ਕੋਈ ਸੇਠ ਜੀ ਆਏ, ਇਹਨਾਂ ਕੋਲ ਬੈਗ ਪਿਆ ਇਹਨਾਂ ਦਾ।
ਮੈਂ ਆਸ਼ਰਮ 'ਚ ਹੀ ਹੋ ਕੇ ਗਿਆ ਸੀ, ਮੈਨੂੰ ਕਿਸੇ ਨੇ ਦੱਸਿਆ ਘਰ ਉੱਥੇ ਹੈ, ਮੈਂ ਫਿਰ ਘਰੇ ਚਲਾ ਗਿਆ ਸੀ।
ਫੰਡ
ਕੋਈ ਚੰਦਾ ਦੇਣ ਆਏ ਆ, ਇਹ ਤਾਂ ਜਾਂਦਿਆਂ ਸਾਰ ਰੋਣੇ ਸ਼ੁਰੂ ਹੋ ਗਏ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਵੀਡੀਓ ਪਾ ਦਿੰਦੇ ਆ ਵੀ ਇਹੋ ਜਿਹੇ ਘਰ ਦੀ, ਕਹਿੰਦੇ ਨਾ ਭਾਈ ਜਵਾਕਾਂ ਦੀ ਬਦਨਾਮੀ ਹੋ ਜੂਗੀ, ਮੇਰੇ ਬੱਚੇ ਰੁੱਲ ਜਾਣਗੇ। ਕਿੰਨਾ ਵੱਡਾ ਸੋਚਿਆ ਇਹਨਾਂ ਨੇ ਵੀ ਮੇਰਾ ਪਰਿਵਾਰ ਦੀ ਬਦਨਾਮੀ ਬਹੁਤ ਹੋਊਗੀ, ਮੈਂ ਤਾਂ ਮੈਂ ਤਾਂ ਔਖਾ ਸੌਖਾ ਕੱਟ ਲੂੰਗਾ।
ਤੇ ਆਪ
ਇਹੋ ਜਿਹੇ ਕਈ ਬਜ਼ੁਰਗ ਆ, ਕਈ ਬਜ਼ੁਰਗ ਆ ਜਿਹੜੇ ਆਪਦੇ ਤੇ ਕਸ਼ਟ ਝੱਲ ਕੇ ਦੂ- ਅਹ ਰੱਬ ਨੂੰ ਪਿਆਰੇ ਹੋ ਜਾਂਦੇ, ਪਰ ਉਹ ਧੀਆਂ ਪੁੱਤਾਂ ਦੀਆਂ ਹਰਕਤਾਂ ਨਹੀਂ ਦੱਸਦੇ।
ਬਸ ਅਸੀਂ ਇੰਨੇ- ਇੰਨੇ ਕੁ ਟਾਈਮ ਦੇ ਵਿੱਚ
ਧੀਆਂ ਪੁੱਤਾਂ ਦੀ ਹਰਕਤ।
ਅਸੀਂ ਇੰਨੇ ਇੱਕ ਟਾਈਮ
ਮਾਤਾ ਵੇਖੋ ਕਿੰਨੀ ਔਖੀ
ਮਾਤਾ ਕਿੰਨੀ ਔਖੀ ਹੈ। ਦੇਖੋ ਕਹਿੰਦੀ ਆ ਨਾ।
ਅਸੀਂ ਇੰਨੇ ਕੁ ਟਾਈਮ ਦੇ ਵਿੱਚ ਹੀ ਬਹੁਤ ਕੁਝ ਸਿੱਖ ਲਿਆ ਜੀ, ਬਹੁਤ ਕੁਝ ਪਤਾ ਲੱਗ ਗਿਆ ਸਾਨੂੰ। ਸਾਨੂੰ ਮਾਫ ਕਰਿਓ।
ਰਮੇਸ਼ ਜੀ, ਜਾਣਾ ਚਾਹੋਗੇ?
ਬਸ ਤੁਸੀਂ ਦੇਖੋ ਜੀ, ਤੁਹਾਡੀ ਮਰਜ਼ੀ ਹੈ, ਮੈਂ ਜਾਣਾ ਚਾਹੁੰਦਾ।
ਚਲੋ ਬਾਊ ਜੀ।
ਤੁਹਾਨੂੰ ਲੱਗਦਾ ਵੀ ਸੱਚੇ ਮਨੋਂ ਆਏ ਹੋਣਗੇ?
ਬਸ ਹਾਂ, ਮੈਨੂੰ ਲੱਗਦਾ ਤਾਂ ਹੈ ਵੀ ਚਲੋ ਐਤਕੀ ਇਹਨਾਂ ਤੋਂ ਗਲਤੀ ਹੋ ਗਈ।
ਮੈਂ ਬੇਨਤੀ ਕਰਦਾ ਇੱਕ ਵਾਰੀ ਪੈਰੀ ਹੱਥ ਫਿਰ ਦੁਬਾਰਾ ਲਾਉਣਾ ਜੀ। ਤੇ ਮੈਂ ਇਹਨਾਂ ਨੂੰ ਨਾਲ
ਨਹੀਂ ਨਹੀਂ, ਲਾਓ ਲਾਓ ਜਿੰਨੇ ਵਾਰੀ ਮਰਜ਼ੀ ਲਾਓ, ਦਿਓ ਆਸ਼ੀਰਵਾਦ ਜੀ, ਕੋਈ ਗੱਲ ਨਹੀਂ।
ਮੈਂ ਇਹਨਾਂ ਨੂੰ ਨਾਲ ਲੈ ਕੇ ਚੱਲਿਆ।
ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਪੂਰੀ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਇੰਡੀਆ ਦੀ ਗੱਲ ਨਹੀਂ ਕਰਦਾ, ਜਿੱਥੇ ਕਿਤੇ ਵੀ ਬਿਰਧ ਆਸ਼ਰਮ ਖੁੱਲੇ ਆ ਨਾ, ਜਿੱਥੇ ਅਨਾਥ ਆਸ਼ਰਮ ਖੁੱਲੇ ਆ, ਅਨਾਥ ਆਸ਼ਰਮ ਤਾਂ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੇ ਮਾਪਿਓ ਮਰ ਜਾਂਦੇ ਆ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਜਿਹੜੇ ਬਿਰਧ ਆਸ਼ਰਮ ਖੁੱਲੇ ਆ ਨਾ, ਇਹ ਬਹੁਤ ਵੱਡਾ ਕੋੜ ਆ ਸਾਡੇ ਸਮਾਜ ਵਾਸਤੇ। ਜਿੱਥੇ ਬਜ਼ੁਰਗ ਉਹ ਆਉਂਦੇ ਆ ਜਿਨ੍ਹਾਂ ਦਾ ਤਾਂ ਕੋਈ ਧੀ ਪੁੱਤ ਹੈ ਨਹੀਂ, ਉਹ ਆ ਗਏ ਤਾਂ ਕੋਈ ਗੱਲ ਨਹੀਂ, ਆਉਣਾ ਜੋ ਸਹਾਰਾ ਹੈ ਨਹੀਂਗਾ। ਪਰ ਇੱਕ ਉਹ ਬਜ਼ੁਰਗ ਆਉਂਦੇ ਆ, ਮ- ਮਾਤਾ ਹੋ ਗਈਆਂ, ਬਾਪੂ ਹੋ ਗਏ, ਉਹ ਆਉਂਦੇ ਆ ਜਿਨ੍ਹਾਂ ਦੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਧੀਆਂ ਪੁੱਤ ਕਹਿੰਦੇ ਵੀ ਜਾ, ਸਾਰਾ ਕੁਝ ਤੇਥੋਂ ਨਾ ਕਰਵਾ ਲਿਆ, ਨਿਕਲ ਇੱਥੋਂ, ਹੁਣ ਤੇਰਾ ਇੱਥੇ ਕੁਝ ਨਹੀਂਗਾ। ਹੱਥ ਜੋੜ ਕੇ ਬੇਨਤੀ ਕਰਦੇ ਆ ਉਹਨਾਂ ਔਲਾਦਾਂ ਨੂੰ ਜਿਹੜੇ ਕੱਢ ਦਿੰਦੇ ਆ ਨਾ ਘਰੋਂ ਇਸ ਤਰ੍ਹਾਂ ਸਾਰਾ ਕੁਝ ਨਾ ਕਰਵਾ ਕੇ, ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ, ਚਾਹੇ ਦਿਹਾੜੀ ਕਰਦੇ ਹੋਣ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਉਹ ਲੋਕ ਜਿਹੜੇ ਆਸ਼ਰਮਾਂ ਦੇ ਵਿੱਚ ਆ ਕੇ ਸੇਵਾ ਕਰਦੇ ਨੂੰ ਸੰਭਾਲਦੇ ਆ, ਇੱਕ ਉਹ ਲੋਕ ਜਿਹੜੇ ਨੂੰ ਧੱਕਾ ਦੇ ਦਿੰਦੇ ਆ। ਮਾਂ ਪਿਓ ਤੋਂ ਵੱਡੀ ਕੋਈ ਪ੍ਰਾਪਰਟੀ ਨਹੀਂ, ਇਹਨਾਂ ਨੂੰ ਸੰਭਾਲਿਆ ਕਰੋ।
ਬਰਾੜ ਸਾਹਿਬ, ਇੱਕ ਮੇਰੀ ਬੇਨਤੀ ਹੈ ਕਿ ਸਾਡੇ ਵਰਗੇ ਜਿੰਨੇ ਵੀ ਨਿਕੰਮੇ ਜਿਨ੍ਹਾਂ ਨੇ ਆਪਦੇ ਮਾਪਿਆਂ ਨੂੰ ਘਰੋਂ ਕੱਢਿਆ, ਉਹ ਕਿਰਪਾ ਕਰਕੇ ਇੱਕ ਵਾਰੀ ਜਾ ਕੇ ਉਹਨਾਂ ਦਾ ਦੁੱਖ ਸੁਣੋ ਤੇ ਉਹਨਾਂ ਨੂੰ ਘਰ ਜ਼ਰੂਰ ਲੈ ਕੇ ਆਓ।
ਚਲੋ ਸ਼ੁਕਰ ਹੈ ਜੀ, ਮੈਨੂੰ ਖੁਸ਼ੀ ਹੋਈ ਕਿ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ।
ਇੱਕ ਹੋਰ ਇੱਕ ਬਹੁਤ ਵੱਡਾ ਸੁਨੇਹਾ ਹੋਰ ਹੈ ਇੱਕ ਵੀ ਆਸ਼ਰਮ ਬਹੁਤ ਖੁੱਲੇ ਹੋਏ ਆ।
ਆ ਜਾਓ। ਜੀ ਜੀ।
ਅਸੀਂ ਬਹੁਤ ਸਾਰੇ ਆਸ਼ਰਮ ਦੇਖਦੇ ਆ, ਲੋਕਾਂ ਨੇ ਗੱਡੀਆਂ ਚਲਾਈਆਂ ਹੋਈਆਂ, ਪਰਚੀਆਂ ਕੱਟਦੇ ਆ, ਰਾਸ਼ਨ ਇਕੱਠਾ ਕਰਦੇ ਆ, ਕੱਪੜੇ ਇਕੱਠੇ ਕਰਦੇ ਆ, ਬਹੁਤ ਕੁਝ ਇਕੱਠਾ ਕਰਕੇ ਉਹਦਾ ਇੱਕ ਬਿਜ਼ਨਸ ਬਣਾਈ ਬੈਠੇ ਆ।
ਬਿਲਕੁਲ।
ਸਾਡੇ ਆਸ਼ਰਮ 'ਚ ਨਾ ਤਾਂ ਕੋਈ ਟੈਂਪੂ ਚੱਲਦਾ ਜੀ, ਨਾ ਅਸੀਂ ਸਾਡੇ ਕੋਲ ਪਰਚੀਆਂ ਕੱਟਦੇ ਆ, ਨਾ ਅਸੀਂ ਚੰਦਾ ਇਕੱਠਾ ਕਰਦੇ ਆ।
ਬਿਲਕੁਲ।
ਜੋ ਵੀ ਕੁਝ ਕਿਸੇ ਦਾ ਆਉਂਦਾ, ਕਿਸੇ ਦੇ ਦਿੱਤੇ ਮਿਹਨਤ ਦਾ ਫਲ ਜਿਹੜਾ ਦਸਵੰਧ ਕੱਢਦੇ ਆ ਲੋਕ, ਉਹਦੇ ਨਾਲ ਚੱਲਦਾ। ਅਸੀਂ ਕਿਤੇ ਵੀ ਪੈਸਾ ਨਹੀਂ ਮੰਗਣ ਜਾਂਦੇ। ਆਸ਼ਰਮ ਸਾਡਾ ਬਾਹਰ ਹੈ, ਇਹ ਇਸ ਕਰਕੇ ਵੀ ਉੱਥੇ ਪਹੁੰਚ ਨਹੀਂ ਪਾਉਂਦੇ ਹਰ ਬੰਦੇ।
ਬਿਲਕੁਲ ਜੀ।
ਪਰ ਸਾਨੂੰ ਕਈ ਵਾਰੀ ਬਿਜਲੀ ਦੇ ਬਿੱਲ ਭਰਨੇ, ਦੁੱਧ ਦੇ ਬਿੱਲ ਭਰਨੇ ਵੱਡੇ ਹੋ ਜਾਂਦੇ ਆ। ਜਿਵੇਂ ਗਰਮੀ ਆਈ ਸੀ, ਬਾਰਾਂ ਤੋਂ ਲੈ ਕੇ ਸੋਲਾਂ ਪੱਖੇ ਚੱਲਦੇ ਆ, ਚਾਰ ਕੂਲਰ ਚੱਲਦੇ ਆ। ਜੇ ਬਿੱਲ ਦੇਖੀਦਾ ਤਾਂ ਪੰਦਰਾਂ ਵੀਹ ਹਜ਼ਾਰ ਆਉਂਦਾ, ਅੱਠ ਦਸ ਹਜ਼ਾਰ ਦੁੱਧ ਦਾ ਖਰਚਾ ਆ ਜਾਂਦਾ। ਹੋਰ ਬਹੁਤ ਖਰਚੇ ਜਿਹੜੇ ਰੂਟੀਨ ਦੇ, ਰਾਸ਼ਨ ਵੀ ਚਲੋ ਕਈ ਵਾਰੀ ਘਟ ਜਾਂਦਾ, ਨਹੀਂ ਰਾਸ਼ਨ ਸਾਰਿਆਂ ਦਾ ਆ ਜਾਂਦਾ, ਸਿਲੰਡਰ ਘਟ ਗਏ, ਕਦੇ ਕੁਝ ਘਟ ਗਿਆ, ਇਦਾਂ ਦੀ ਹੁੰਦਾ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੋ ਵੀ ਹੋ ਸਕਦਾ ਰਲ ਮਿਲ ਕੇ ਅਸੀਂ ਕਰੀ ਜਾਂਦੇ ਹਾਂ।
ਸਾਡੇ ਕੋਲ ਪੈਸਾ ਮੰਗਣ ਨਹੀਂ ਜਾਇਆ ਜਾਂਦਾ। ਜੋ ਵੀ ਸਹਿਯੋਗ ਦੇ ਸਕਦੇ ਹੋ, ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈ ਪਿੱਛੇ ਸਾਨੂੰ, ਬਿਲਡਿੰਗ ਬਣ ਰਹੀ ਹੈ, ਉਹਦੇ ਵਾਸਤੇ ਵੀ ਲੋੜ ਹੈਗੀ ਹੈ ਮਿੱਟੀ ਦੀ, ਕੋਈ ਇੱਟਾਂ ਦੀ, ਸਰੀਏ ਦੀ, ਜੋ ਵੀ ਤੁਹਾਡੀ ਸ਼ਰਧਾ ਬਣਦੀ ਹੈ, ਭਾਵੇਂ ਇੱਕ ਇੱਟ ਦੇ ਦਿਓ ਪੰਜ ਰੁਪਏ ਦੀ, ਕੋਈ ਗੱਲ ਨਹੀਂ, ਸਾਨੂੰ ਮਨਜ਼ੂਰ ਹੈ।
ਬਿਲਕੁਲ।
ਇੱਕ ਤੁਸੀਂ ਇਕੱਤੀ ਰੁਪਏ ਦੇਣਾ ਚਾਹੁੰਦੇ ਹੋ, ਤੁਸੀਂ ਕਿਲੋ ਸਰੀਆ ਦੇਣਾ ਚਾਹੁੰਦੇ ਹੋ ਪੈਂਹਠ ਰੁਪਏ ਦਾ, ਤੁਸੀਂ ਇੱਕ ਸੀਮੈਂਟ ਦਾ ਗੱਟਾ ਦੇਣਾ ਚਾਹੁੰਦੇ ਹੋ, ਜੋ ਵੀ ਦੇ ਸਕਦੇ ਹੋ, ਤੁਹਾਡੀ ਸ਼ਰਧਾ ਹੈ। ਅਸੀਂ ਸਾਡੀ ਕੋਈ ਡਿਮਾਂਡ ਨਹੀਂ, ਨਾ ਅਸੀਂ ਮੰਗਣ ਆਵਾਂਗੇ। ਪਰ ਜੇ ਤੁਹਾਨੂੰ ਲੱਗਦਾ ਵੀ ਇਹੋ ਜਿਹੇ ਬਜ਼ੁਰਗਾਂ ਦਾ ਭਲਾ ਹੁੰਦਾ ਹੈ, ਕਿਸੇ ਉਸ ਘਰਾਂ ਦਾ ਵੀ ਹੋ ਸਕਦਾ ਵੀ ਜਿਹੜਾ ਬੰਦਾ ਇੱਕ ਇੱਕ ਟਾਈਮ ਉਹਨੇ ਰਾਈਸੀ ਝੱਲੀ ਹੋਵੇ ਤੇ ਉਹ ਆਸ਼ਰਮ ਜਾ ਕੇ ਰਹਿ ਰਿਹਾ ਹੋਵੇ, ਕਿਤੇ ਨਾ ਕਿਤੇ ਉਹ ਵੱਡਾ ਵੱਡਾ ਘਾਣ ਹੋ ਰਿਹਾ ਸਾਡੇ ਦੇਸ਼ ਦਾ।
ਬਿਲਕੁਲ ਜੀ, ਬਿਲਕੁਲ ਜੀ। ਪਹਿਲੀ ਗੱਲ ਤਾਂ ਇਹ ਕਿ ਆਸ਼ਰਮਾਂ ਦੀ ਜਿਹੜੀ ਲੋੜ ਹੀ ਨਾ ਪਵੇ ਜੇ ਧੀਆਂ ਪੁੱਤ ਆਪਦੇ ਮਾਂ ਪਿਓ ਨੂੰ ਸਾਂਭ ਲੈਣ ਤਾਂ। ਅਨਾਥ ਆਸ਼ਰਮ ਹੋਣ ਜਿਹੜੇ ਬੱਚਿਆਂ ਨੂੰ ਕੋਈ ਸਾਂਭਣ ਵਾਲਾ ਹੈ ਨਹੀਂ, ਪਰ ਬਿਰਧ ਆਸ਼ਰਮ ਨਾ ਹੋਣ। ਪਰ ਜੇ ਹੈਗੇ ਆ ਤਾਂ ਬਹੁਤ ਥਾਵਾਂ ਤੇ ਸੇਵਾ ਕਰਦੇ ਆ, ਹੋਰ ਥਾਵਾਂ ਤੇ ਅਸੀਂ ਮੈਂ ਕਹਿੰਦਾ ਕਿ ਹੱਥੀਂ ਜਾ ਕੇ ਬਿਰਧ ਆਸ਼ਰਮਾਂ ਦੇ ਵਿੱਚ ਸੇਵਾ ਕਰਿਆ ਕਰੋ ਉਹਨਾਂ ਮਾਪਿਆਂ ਦੀ ਜਿਨ੍ਹਾਂ ਨੂੰ ਧੀਆਂ ਪੁੱਤਾਂ ਨੇ ਹੁੰਦਿਆਂ ਸੁੰਦਿਆਂ ਦਰਕਾਰ ਕੇ ਜਿਹੜਾ ਘਰੋਂ ਕੱਢਤਾ ਹੁੰਦਾ।
ਅੱਜ ਮੇਰੇ ਬੱਚਿਆਂ ਨੂੰ ਸਦਬੁੱਧੀ ਦਿੱਤੀ ਹੈ ਭਗਵਾਨ ਨੇ। ਜਿਵੇਂ ਮੇਰੇ ਬੱਚੇ ਮੈਨੂੰ ਆਸ਼ਰਮ ਚੋਂ ਲੈ ਕੇ ਚੱਲੇ ਆ, ਮੈਂ ਉਹਨਾਂ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਨ੍ਹਾਂ ਮਾਂ-ਬਾਪ ਜਿਨ੍ਹਾਂ ਬੱਚਿਆਂ ਦੇ ਆਸ਼ਰਮ ਦੇ ਵਿੱਚ ਬੈਠੇ ਆ, ਆਪਦੇ ਘਰੇ ਲੈ ਕੇ ਜਾਓ, ਕਿਉਂਕਿ ਬਜ਼ੁਰਗਾਂ ਦੀ ਬੱਚਿਆਂ ਤੋਂ ਬਗੈਰ ਕੋਈ ਜ਼ਿੰਦਗੀ ਨਹੀਂ।
ਚੱਲੀਏ ਡੈਡੀ।
ਇੱਕ ਮਿੰਟ ਰੁਕੋ, ਮੈਂ ਆਪਦੀ ਭੈਣ ਨੂੰ ਤਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚੱਲਦੇ ਹੁਣ, ਤੈਨੂੰ ਕਾਹਲੀ ਹੋ ਗਈ, ਚੱਲਦੇ ਆ। ਚੰਗਾ ਪੁੱਤ, ਤੂੰ ਤਾਂ ਮੇਰੇ ਪੁੱਤਾਂ ਨਾਲੋਂ ਵੱਧ, ਮੇਰੀ ਧੀਆਂ ਨਾਲੋਂ ਵੱਧ ਮੇਰੀ ਸੇਵਾ ਕੀਤੀ ਪੁੱਤ।
ਬਾਪੂ ਜੀ ਧਿਆਨ ਰੱਖੋ।
ਅੱਛਾ ਭੈਣ, ਠੀਕ।
ਚਲੋ ਕੋਈ ਗੱਲ ਨਹੀਂ।